2 ਦਿਨ ਦੇ ਲੰਬੇ ਸਫ਼ਰ ਦੇ ਬਾਅਦ ਫਾਈਨਲੀ ਅਸੀਂ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਗਏ ਹਾਂ ਤੇ ਭਾਰਤ ਦੀ ਸਭ ਤੋਂ ਠੰਡੀ ਥਾਂ, ਵਰਲਡ ਦੀ ਸੈਕੰਡ ਕੋਲਡੈਸਟ ਪਲੇਸ ਦਰਾਸ। ਤੇ ਸਾਈਬੇਰੀਆ ਤੋਂ ਬਾਅਦ ਦੁਨੀਆ ਦੀ ਜਿਹੜੀ ਸਭ ਤੋਂ ਠੰਡੀ ਜਗ੍ਹਾ ਉਹ ਸਾਈਬੇਰੀਆ ਹੈ। ਸਾਈਬੇਰੀਆ ਤੋਂ ਬਾਅਦ ਦਰਾਸ ਇਹੋ ਜਿਹੀ ਜਗ੍ਹਾ ਹੈ ਜਿੱਥੇ ਸਭ ਤੋਂ ਜ਼ਿਆਦਾ ਠੰਡ ਪੈਂਦੀ ਹੈਗੀ। ਸੋ ਇੱਥੇ ਦਾ ਇਲਾਕਾ ਕਿਹੋ ਜਿਹਾ ਹੈ, ਆਲਾ ਦੁਆਲਾ ਕਿਹੋ ਜਿਹਾ ਹੈ, ਕਿਵੇਂ ਲੋਕ ਰਹਿੰਦੇ ਆ ਤੇ ਕਿਉਂ ਇੰਨੀ ਠੰਡ ਪੈਂਦੀ ਹੈ, ਸਾਰੀਆਂ ਗੱਲਾਂ ਬਾਤਾਂ ਇਸ ਵਲੌਗ ਦੇ ਰਾਹੀਂ ਆਪਾਂ ਅੱਜ ਕਰਾਂਗੇ ਜੀ। ਦਰਖਤਾਂ ਤੇ ਕੋਈ ਪੱਤਾ ਨਹੀਂ ਦਿਖ ਰਿਹਾ, ਘਰਾਂ ਤੋਂ ਬਾਹਰ ਬਹੁਤ ਘੱਟ ਲੋਕ ਦੇਖਣ ਨੂੰ ਮਿਲ ਰਿਹਾ। ਛੋਟੇ ਛੋਟੇ ਨਿਆਣੇ ਸਾਨੂੰ ਦੇਖ ਕੇ ਨਿਕਲੇ ਆਏ ਹੁਣੇ ਹੁਣੇ ਬਾਹਰ ਵੀ ਇਹ ਪਤਾ ਨਹੀਂ ਕੌਣ ਆ ਗਏ। ਤੇ ਤੁਹਾਨੂੰ ਦਿਖਾਵਾਂ ਤੇ ਜਿਹੜੀ ਬਰਫ਼ ਹੈ ਉਹ ਰੂੰ ਵਾਂਗੂ, ਜਿਵੇਂ ਕਪਾਹ ਲੱਗੀ ਹੁੰਦੀ ਹੈ ਨਾ, ਇਸ ਤਰੀਕੇ ਨਾਲ ਫੁੱਟੀ ਵਾਂਗੂ ਇਹਦੇ ਤੇ ਚੜੀ ਹੋਈ ਹੈ ਦਰਖਤਾਂ ਦੇ, ਤੇ ਜੀ ਬੱਚਾ ਨਹੀਂ ਦਿਖ ਰਿਹਾ ਬਾਹਰ। ਟੈਂਪਰੇਚਰ ਮਾਈਨਸ ਦੇ ਵਿੱਚ ਹੈਗਾ ਤੇ ਹਮੇਸ਼ਾ ਹੀ ਮਾਈਨਸ 'ਚ ਇੱਥੇ ਟੈਂਪਰੇਚਰ ਰਹਿੰਦਾ ਹੈਗਾ। ਤੁਹਾਨੂੰ ਦੱਸਾਂ ਤਾਂ ਲਗਭਗ 1000 ਕਿਲੋਮੀਟਰ ਦੀ ਡਿਸਟੈਂਸ ਹੋਣੀ। ਪਹਿਲਾਂ ਫਲਾਈਟ, ਲੇਹ ਤੱਕ ਫਲਾਈਟ ਤੇ ਆਏ, ਫਿਰ ਜੀ ਡੇਢ ਦਿਨ ਦਾ ਸਾਡਾ ਅੱਗੇ ਸਫ਼ਰ ਬਾਏ ਰੋਡ, ਉਹ ਕਰਕੇ ਅਸੀਂ ਆ ਸਾਡੀ ਡ੍ਰੀਮ ਡੈਸਟੀਨੇਸ਼ਨ ਤੇ ਪਹੁੰਚੇ ਆ। ਸੋ ਮੇਰਾ ਜਿਹੜਾ ਸੁਪਨਾ ਸੀਗਾ ਸਾਈਬੇਰੀਆ ਜਾਣ ਦਾ ਸੀਗਾ ਤੇ ਵੀ ਸਾਈਬੇਰੀਆ ਜਾਇਆ ਜਾਵੇ, ਦੁਨੀਆ ਦੀ ਜਿਹੜੀ ਸਭ ਤੋਂ ਠੰਡੀ ਜਗ੍ਹਾ ਹੈ, ਉਹ ਦੇਖੀ ਜਾਵੇ। ਪਰ ਪਾਲੀ ਬਾਈ ਕਹਿੰਦੇ ਵੀ ਜਿਹੜੀ ਪਰ ਇੰਡੀਆ ਦੀ ਸਭ ਤੋਂ ਠੰਡੀ ਜਗ੍ਹਾ ਪਹਿਲਾਂ ਵੀ ਆਪਾਂ ਉਹ ਦੇਖਦੇ ਹਾਂ ਕਿ ਉਹਦਾ ਆਲਾ ਦੁਆਲਾ ਕਿਹੋ ਜਿਹਾ ਹੈ। ਨਾਲੇ ਆਪਣੀ ਜਿਹੜੀ ਬਾਡੀ ਹੈ ਥੋੜੀ ਉਹ ਯੂਜ਼ ਟੂ ਹੋ ਜੂਗੀ। ਕਿਉਂ, ਸਹੀ ਹੈ ਨਾ?
ਆਪਾਂ ਦੱਸ ਸਕਦੇ ਹਾਂ ਉੱਥੇ ਜਾ ਕੇ ਵੀ ਸਾਡੇ ਵੀ ਇਹੋ ਜਿਹੀ ਜਗ੍ਹਾ ਹੈਗੀ। ਇੱਥੇ -60 ਤੱਕ ਟੈਂਪਰੇਚਰ ਗਿਆ ਹੋਇਆ ਕਿਸੇ ਸਮੇਂ 'ਚ। ਤੇ ਪਹਿਲਾਂ ਦੇਖਣਾ ਆਪਣਾ ਬਣਦਾ ਸੀ ਇਹ। ਤਾਂਹੀਓ ਮੈਂ ਤੁਹਾਨੂੰ ਕਿਹਾ ਸੀ ਵੀ ਪਹਿਲਾਂ ਆਪਾਂ ਇਹੀ ਦੇਖਾਂਗੇ।
ਪਹਿਲਾਂ ਜਿਹੜਾ ਆਪਣਾ ਘਰ ਹੈ, ਕਹਿੰਦੇ ਉਹ ਦੇਖਣਾ ਚਾਹੀਦਾ ਵੀ ਤੁਹਾਡੇ ਘਰੇ ਕੀ ਹੈ। ਇਸ ਸਾਲ ਸਰਦੀਆਂ 'ਚ ਅਸੀਂ ਪਲਾਨ ਕੀਤਾ ਕਿ ਇਹਦੇ ਕਰਕੇ ਅਸੀਂ ਸਪੈਸ਼ਲ ਆਏ ਸੀ, ਜਿਹੜੀ second coldest place in the world, India ਦੀ ਸਭ ਤੋਂ ਠੰਡੀ ਥਾਂ ਇਹ ਦੇਖਣੀ ਹੈ। ਇਸ ਤੋਂ ਬਾਅਦ ਨੈਕਸਟ ਈਅਰ ਹੋਪਸ ਅਸੀਂ ਜਾਵਾਂਗੇ ਮਤਲਬ ਜਿਹੜੀ ਸਾਈਬੇਰੀਆ ਰਸ਼ੀਆ ਦੇ ਵਿੱਚ ਜਿਹੜੀ ਵਰਲਡ ਦੀ ਸਭ ਤੋਂ ਠੰਡੀ ਜਗ੍ਹਾ। ਤੇ ਹੁਣ ਇੱਥੇ ਦਾ ਵੈਦਰ ਆਲਾ ਦੁਆਲਾ ਕਿਹੋ ਜਿਹਾ ਦਿਖ ਰਿਹਾ, ਸਾਰਾ ਦਰਾਸ ਹੈ ਜਿਹੜਾ ਟਾਊਨ ਕਿਹੋ ਜਿਹਾ, ਉਹ ਸਾਰਾ ਤੁਹਾਨੂੰ ਦਿਖਾਉਂਦੇ ਹਾਂ ਹੁਣ। ਇਹ ਸਾਹਮਣੇ ਵਾਲੇ ਪਾਸੇ ਤੁਸੀਂ ਦੇਖੋ, ਇਹ ਮਸ਼ੀਨਸ ਖੜੀਆਂ ਬਰਫ਼ ਨੂੰ ਮਤਲਬ ਹਟਾਉਣ ਵਾਲੀਆਂ। ਇਹੋ ਜਿਹੀਆਂ ਪਹਿਲਾਂ ਬਾਹਰ ਦੇਖਦੇ ਹੁੰਦੇ ਸੀ ਸਾਰੀਆਂ ਮਸ਼ੀਨਸ ਇਹ ਤੇ ਕਿਵੇਂ ਕੰਮ ਕਰਦੀਆਂ। ਜਦੋਂ ਵੀ ਸਨੋਫਾਲ ਹੋ ਕੇ ਹਟਦੀ ਹੋਣੀ ਤੇ ਨਾਲ ਦੀ ਨਾਲ ਇੱਥੇ ਲੱਗਦੀਆਂ ਹੋਣਗੀਆਂ। ਆ ਚੇਨ ਚੜੀਆਂ ਹੋਈਆਂ ਇਹਦੇ ਤੇ, ਟਾਇਰਾਂ ਤੇ। ਆ ਸਾਰਾ ਬਰਫ਼ ਹਟਾਉਣ ਵਾਲਾ ਮਤਲਬ ਚੀਜ਼ਾਂ ਗੀਆਂ ਤੇ ਜੇਸੀਬੀਆਂ ਖੜੀਆਂ ਦੇਖੋ। ਤੇ ਆਹ ਸਾਹਮਣੇ ਦੇਖੋ, ਇਹਦੇ 'ਚ ਭਰ ਭਰ ਬਰਫ਼ ਨੂੰ ਨਾ ਇੱਧਰ ਉੱਧਰ ਕਰਦੇ ਆ। ਇੰਨੀ ਜ਼ਿਆਦਾ ਐਕਸਟਰੀਮ ਲੈਵਲ ਤੇ ਇੱਥੇ ਠੰਡ ਪੈਂਦੀ ਹੈਗੀ।
ਜਿੱਥੇ ਤੱਕ ਦੇਖੋ ਸਨੋ ਹੀ ਸਨੋ, ਸਨੋ ਹੀ ਸਨੋ, ਦੂਰ ਤੱਕ ਸਾਰਾ ਏਰੀਆ ਭਰਿਆ ਹੋਇਆ ਹੈਗਾ। ਇਹ ਪਿੰਡਾਂ ਦੀ ਨਾ ਲਾਈਫ ਦੇਖੋ ਯਾਰ ਤੁਸੀਂ, ਤੇ ਪਾਣੀ ਦੇਖੋ ਆ ਜੰਮਿਆ ਪਿਆ ਸਾਰਾ, ਖਾਲ ਜਾਂਦਾ ਹੋਊਗਾ ਤੇ ਉੱਤੋਂ ਸਾਰਾ ਬਰਫ਼ ਜੰਮੀ ਪਈ ਹੈ, ਸਾਰੇ ਦਰਖਤ ਜੰਮੇ ਪਏ ਐ ਤੇ ਕਿਵੇਂ ਦੀ ਦੁਨੀਆ ਦੇਖੋ। ਤੇ ਆ ਦੂਰ ਦੂਰ ਤੱਕ ਘਰ ਨੇ, ਸਾਰੇ ਅਲੱਗ-ਅਲੱਗ ਘਰ ਪਾਏ ਹੋਏ ਨੇ ਥੋੜੀ ਥੋੜੀ ਦੂਰ, ਤੇ ਐਵੇਂ ਦਾ ਕੁਛ ਹੈ। ਜਿੱਦੇ ਤਾਂ ਸੂਰਜ ਆਉਂਦਾ ਉਦੇ ਤਾਂ ਇਹਨਾਂ ਨੂੰ ਟੈਂਪਰੇਚਰ ਥੋੜਾ ਜਿਹਾ ਲੱਗਦਾ ਵੀ ਵਾਕਈ ਵੀ ਟੈਂਪਰੇਚਰ ਹੈਗਾ ਤੇ ਵੀ ਨਿੱਘ ਜੀ ਹੈ, ਅਦਰਵਾਈਜ਼ ਤਾਂ ਯਾਰ ਬਹੁਤ ਔਖੀ ਲਾਈਫ ਆ ਇੱਥੋਂ ਦੀ। ਤੇ ਇੰਨੀ ਬਰਫ਼ 'ਚ ਰਹਿਣਾ, ਦੇਖਣ ਨੂੰ ਸੋਹਣੀ ਲੱਗਦੀ ਹੈ ਇਹ ਜਿਹੜੀ ਬਰਫ਼ ਹੈ ਵੀ ਬਰਫ਼, ਵਾਹ ਯਾਰ ਕਿਆ ਬਾਤ ਹੈ, ਪਰ ਐਕਚੁਅਲ 'ਚ ਸਰਵਾਈਵਲ ਬਹੁਤ ਔਖਾ ਯਾਰ। ਇਹ ਜਿਹੜੀ ਚੀਜ਼ਾਂ ਨਾ, ਜਿਹੜੇ ਲੋਕ ਰਹਿੰਦੇ ਆ ਇੱਥੇ, ਧੰਨ ਹੈ ਯਾਰ ਜਿਹੜੇ ਇੱਥੇ ਰਹਿੰਦੇ ਆ। ਤੇ ਆ ਇਹਨਾਂ ਨੇ ਕੁਝ ਘਰ ਵਾਲਿਆਂ ਨੇ ਬਣਾਇਆ ਹੋਇਆ ਹੈਗਾ, ਥੱਲੇ ਡੂੰਘਾ ਪੱਟਿਆ ਹੈ, ਐਵੇਂ ਦੇ ਘਰ ਆ। ਤੇ ਕਈ ਘਰਾਂ 'ਚ ਤਾਂ ਛੱਤਾਂ ਜਿਹੜੀਆਂ ਏ ਟਾਈਪ ਆ, ਏ ਸਾਈਜ਼, ਜਿੱਥੋਂ ਬਰਫ਼ ਲਹਿ ਜਾਂਦੀ ਹੈ। ਕਈ ਘਰਾਂ ਦੀਆਂ ਸਿੱਧੀਆਂ ਆਪਣੇ ਵਾਂਗੂ। ਤੇ ਜਿਵੇਂ ਆਹ ਤੁਸੀਂ ਦੇਖ ਸਕਦੇ ਹੋ ਏ ਸਾਈਜ਼ ਹੈ, ਇੱਥੋਂ ਤਾਂ ਬਰਫ਼ ਉਤਰ ਜਾਂਦੀ ਹੈਗੀ, ਤਿਲਕ ਜਾਂਦੀ ਹੈ, ਤੇ ਬਾਕੀ ਘਰਾਂ ਤੋਂ ਬਹੁਤ ਮੁਸ਼ਕਲ ਹੋ ਜਾਂਦਾ ਹੈ ਯਾਰ। ਅੱਜ ਮੌਸਮ ਥੋੜਾ ਸਾਫ਼ ਹੈ, ਧੁੱਪ ਨਿਕਲੀ ਹੋਈ ਹੈ, ਸੋਹਣਾ ਹੈ, ਇਸ ਕਰਕੇ ਅਸੀਂ ਤੁਰ ਫਿਰ ਈਜ਼ੀਲੀ ਸਕਦੇ ਹਾਂ, ਦੇਖ ਸਕਦੇ ਹਾਂ। ਪਰ ਚਾਰ ਲੇਅਰਾਂ ਲਾਈਆਂ ਹੋਈਆਂ, ਚਾਰ ਲੇਅਰਸ ਲਾਈਆਂ ਅੱਜ, ਇੰਨੀ ਜ਼ਿਆਦਾ ਠੰਡ ਹੈਗੀ। ਡਬਲ ਡਬਲ ਪੇਅਰ ਸੌਕਸਸ ਦਾ ਰੱਖਿਆ ਹੋਇਆ ਤਾਂ ਜੋ ਮਤਲਬ ਠੰਡ ਕਿਸੇ ਕਿਸਮ ਦੀ ਫੀਲ ਨਾ ਹੋ ਸਕੇ। ਕਦੇ ਕਦੇ ਡਰ ਲੱਗਦਾ ਵੀ ਬਰਫ਼ ਇੰਨੀ ਚੜੀ ਹੋਣ ਕਰਕੇ ਨਾ ਕਿਸੇ ਖੱਡੇ 'ਚ ਨਾ ਪੈਰ ਰੱਖਿਆ ਜਾਵੇ, ਵੀ ਕਿਤੇ ਥੱਲੇ ਨਾ ਪੈਰ ਚਲਿਆ ਜਾਵੇ ਸਿੱਧਾ। ਇਹ ਗੱਡੀ ਹੈ ਜੀ ਆਪਣੀ ਜਿਹੜੀ ਆਪਾਂ ਨੂੰ ਇੱਥੇ ਤੱਕ ਲੈ ਕੇ ਆਈ ਹੈ, ਤੇ ਟੋਨੀ ਬਾਈ ਵਿਚਾਰਾ ਆਪਣਾ ਡਰਾਈਵਰ ਬਹੁਤ ਮਿਹਨਤ ਨਾਲ ਲੈ ਕੇ ਆਇਆ ਯਾਰ, ਕਦੇ ਚੇਨਜ਼ ਪਾ ਲੈਂਦਾ ਗੱਡੀ ਦੇ, ਕਦੇ ਲਾਹ ਦਿੰਦਾ, ਤੇ ਬਹੁਤ ਮਿਹਨਤ ਮੁਸ਼ੱਕਤ ਨਾਲ ਇੱਥੇ ਲੈ ਕੇ ਆਇਆ। ਬਾਈ thank you Tony यार, हमको हमारी ड्रीम डेस्टिनेशन पर लाने के लिए शुक्रिया आपका। हैं, आपकी वजह से हम इधर आ पाए, अदरवाइज नहीं आ सकते थे, हैं?
सर, अभी रोड का कंडीशन ऐसा ही है सर, बाकी तो दूसरे लोग कोई नहीं आ सकता सर।
अगर रोड खुला रहता है?
वो मतलब रोड पे डिपेंड करता है सर। हमें तो क्या है सर, हम तो चलने वाला लोग है, हम तो मतलब किस टाइम भी चलते हैं, हमें आदत है सर। बाकी आप लोगों का जो एडवेंचर है सर, आप लोग पूरा होना चाहिए सर।
ਐਡਵੈਂਚਰ ਪੂਰਾ ਹੋਣਾ ਚਾਹੀਏ। ਇਹ ਬਾਈ ਨੂੰ ਅਸੀਂ ਪਹਿਲਾਂ ਹੀ ਦੱਸਤਾ ਸੀਗਾ ਜਦੋਂ ਅਸੀਂ ਲੇਹ 'ਚ ਗੱਡੀ ਕਰਾਈ ਸੀ ਕਿ ਅਸੀਂ ਯੂਟਿਊਬਰ ਹਾਂ, ਤੇ ਇੰਨਾ ਕੁ ਜ਼ਿਆਦਾ ਸਮਝਦਾ ਨਾ ਸਾਡੀ ਉਸ ਚੀਜ਼ ਨੂੰ, ਮਤਲਬ ਜਿੱਥੇ ਕਿਤੇ ਰੁਕਣਾ ਹੁੰਦਾ ਹੈ, ਜਿਹੜੀ ਚੀਜ਼ ਦਿਖਾਉਣੀ ਹੁੰਦੀ ਅਸੀਂ ਯਾਰ ਆਹ ਦੇਖਣਾ, ਆਹ ਕਰਨਾ, ਉੱਥੇ ਉੱਥੇ ਦਿਖਾਉਂਦਾ ਹੈ। ਤੇ ਹੁਣ ਅਸੀਂ ਇਹ ਮਤਲਬ ਪਿੰਡ 'ਚ ਇੱਕ ਰੁਕੇ ਹੋਏ ਹਾਂ ਥੋੜਾ ਜਿਹਾ, ਤੇ ਇਹ ਤੋਂ ਬਾਅਦ 'ਚ ਜਿਹੜਾ ਟਾਊਨ ਹੈ, ਟਾਊਨ ਵੱਲ ਚੱਲਦੇ ਹਾਂ ਤੇ ਉੱਥੇ ਤੁਹਾਨੂੰ ਜਿੰਨੀਆਂ ਸਾਰੀਆਂ ਚੀਜ਼ਾਂ ਟਾਊਨ ਦੀਆਂ, ਟਾਊਨ तो आ गए है ना?
टाउन आ गया सर।
टाउन आ गया।
अभी द्रास आएगा सर।
द्रास टाउन आएगा।
Yes sir.
Dras town के बाद जोजिला पास आएगा। ਹਾਂ, ਉਹ ਸਾਰੀਆਂ ਚੀਜ਼ਾਂ ਅੱਜ ਤੁਹਾਨੂੰ ਦਿਖਾਉਣੀਆਂ, ਨਿਰੀ ਬਰਫ਼ ਵਾਲੀ ਜ਼ਿੰਦਗੀ ਕਿ ਬਾਕੀ ਵੀ ਕਿਵੇਂ ਹੈ ਬਰਫ਼ ਵਾਲੀ ਜ਼ਿੰਦਗੀ, ਕਿਹੋ ਜਿਹੀ ਹੈ ਨਾ, ਉਹ ਸਾਰਾ ਤੁਹਾਨੂੰ ਦਿਖਾਉਣਾ ਹੈਗਾ। ਤੇ ਚਲੋ ਨਿਕਲਦੇ ਹਾਂ, चलें फिर अभी आगे चलें ਜੀ। ਚਲੋ ਚਲੋ, ਬੈਠੋ। ਤੇ ਜੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਦਿਖਾਵਾਂ ਨਾ ਕਿ ਜਿਹੜਾ ਬਰਫ਼ 'ਚ ਪੈਰ ਕਿੰਨੇ ਕਿੰਨੇ ਗੁੱਟਦੇ ਆ, ਉਹ ਤੁਹਾਨੂੰ ਪਤਾ ਲੱਗੂਗਾ ਕਿ ਬਰਫ਼ ਕਿੰਨੀ ਹੈ। ਇਹ ਦੇਖੋ, ਐਂ ਪੈਰ ਜਾਂਦੇ ਆ, ਵਾਟਰਪਰੂਫ ਸ਼ੂਜ਼ ਆ ਮੇਰੇ ਇਹ, ਤੇ ਐਦਾਂ ਥੱਲੇ ਚਲਿਆ ਜਾਂਦਾ। ਇਹੋ ਜਿਹੇ ਰਾਹ ਰਸਤੇ ਆ ਯਾਰ। ਤੇ ਵਧੀਆ ਕੀਤਾ ਅਸੀਂ ਆਪਣੀ ਕਾਰ ਲੈ ਕੇ ਆਏ ਆ ਇੱਥੇ ਇਹ ਜਗ੍ਹਾ ਤੇ, ਜਿੱਥੇ ਜੀ ਕਰਦਾ ਰੁਕ ਜਾਈਦਾ। ਇਹ ਸਾਹਮਣੇ ਵਾਲੇ ਪਾਸੇ ਦਰਿਆ ਜਾਂਦਾ। ਹੁਣ ਅਸੀਂ ਦਰਿਆ ਦੇ ਪੁਲ ਤੇ ਆਏ ਆ। ਇੱਥੇ ਵੀ ਸਾਰੀ ਬਰਫ਼ ਜੰਮੀ ਹੋਈ ਹੈ। ਜਿਹੜੇ ਦਰਿਆ ਦੇ ਕਿਨਾਰੇ ਆ ਨਾ, ਉਹ ਲਗਭਗ ਜੰਮੇ ਹੋਏ ਆ ਸਾਰੇ, ਤੇ ਵਿੱਚੋਂ ਪਾਣੀ ਵਗ ਰਿਹਾ। ਆਕਸੀਜਨ ਦਾ ਲੈਵਲ ਘੱਟ ਹੈ ਯਾਰ ਥੋੜ੍ਹਾ ਜਿਹਾ ਇੱਥੇ ਵੀ। ਤੇ ਇਹ ਹੈਗਾ ਜੀ ਜਿਹੜਾ ਸਿੰਧ ਦਰਿਆ ਮੇਰੇ ਖਿਆਲ 'ਚ ਉਹੀ ਵਗਦਾ ਹੈਗਾ, ਸੋਨਮਰਗ ਨੂੰ ਅੱਗੇ ਕਸ਼ਮੀਰ ਨੂੰ ਲੰਘ ਜਾਂਦਾ ਹੈਗਾ ਇਹ, ਤੇ ਦਰਾਸ ਦੇ ਵਿੱਚੋਂ ਦੀ ਲੰਘਦਾ ਹੈਗਾ। ਤੇ ਇਹ ਪੂਰੀ ਵੈਲੀ ਆ, ਜਿੰਨੇ ਤੁਸੀਂ ਇਹਦੇ ਆਲੇ ਦੁਆਲੇ ਦੇਖੋਗੇ। ਦਰਾਸ ਇੱਕ ਟਾਊਨ ਤਾਂ ਹੈ ਹੀ ਹੈ ਨਿੱਕਾ ਜਿਹਾ, ਪਰ ਇਹਦੇ ਆਲੇ ਦੁਆਲੇ ਪਿੰਡ ਆ ਛੋਟੇ ਛੋਟੇ, ਪੂਰੀ ਵੈਲੀ ਆ। ਤੇ ਸਾਰੀ ਵੈਲੀ ਦੀ ਵੈਲੀ, ਜਿੱਥੇ ਤੱਕ ਨਿਗਾਹ ਜਾਂਦੀ ਹੈ ਨਾ, ਪੂਰਾ ਚਿੱਟੀ ਚਾਦਰ ਲਿਪਟੀ ਹੋਈ ਆ। ਤੇ ਇੱਧਰਲੇ ਪਾਸੇ ਦੇਖੋਗੇ, ਕਈ ਜਗ੍ਹਾ ਤਾਂ ਜਾਣ ਤੋਂ ਵੀ ਅਸੀਂ ਡਰ ਰਹੇ ਹਾਂ ਥੋੜ੍ਹਾ ਜਿਹਾ ਕਿ ਸਿੱਧਾ ਨਾ ਜਾਈਏ, ਪਤਾ ਨਹੀਂ ਕਿਵੇਂ ਦਾ ਹੋਊਗਾ, ਹਨਾ, ਤੇ ਪਤਾ ਨਹੀਂ ਹੈਗਾ। ਜਿਵੇਂ ਆਹ ਸਾਹਮਣੇ ਵਾਲੇ ਪਾਸੇ ਜੇ ਜਾਣਾ ਹੋਵੇ, ਜਿੱਥੇ ਜਿੱਥੇ ਪੈੜਾਂ ਉਹਨਾਂ ਨੂੰ ਫੋਲੋ ਕਰਕੇ ਜਾ ਸਕਦੇ ਹਾਂ। ਜਿਵੇਂ ਜਿੱਥੇ ਜਿੱਥੇ ਆਹ ਪੈੜਾਂ ਪਈਆਂ ਹੋਈਆਂ ਨੇ, ਉੱਥੇ ਉੱਥੇ ਤਾਂ ਪਤਾ ਵੀ ਲੋਕ ਪਹਿਲਾਂ ਲੰਘੇ ਹੋਣਗੇ। ਆਮ ਅਸੀਂ ਵੈਸੇ ਜ਼ਿਆਦਾ ਸਟਰੀਟਸ 'ਚ ਰਵਾਂਗੇ, ਜ਼ਿਆਦਾ ਇੱਧਰ ਉੱਧਰ ਨਹੀਂ ਜਾਵਾਂਗੇ, ਹਨਾ, ਜਿਹੜੀਆਂ ਮੇਨ ਗਲੀਆਂ ਤੇ ਇਹਨਾਂ ਨੂੰ ਹੀ ਦੇਖਾਂਗੇ ਸਿਰਫ। ਬਾਈ, ਸ਼ਕਤੀਮਾਨ ਬਣੇ ਪਏ ਅੱਜ ਆਪਾਂ। ਪਾਲੀ, ਅਸੀਂ ਇੱਕ ਇੱਥੇ ਹੋਰ ਐਕਸਪੈਰੀਮੈਂਟ ਕਰਕੇ ਦੇਖਣਾ ਹੈ। ਪਾਲੀ ਬਾਈ, ਉਰੇ ਆਓ। ਅਸੀਂ ਨਾ ਜਿਹੜਾ ਵਿੰਟਰ ਦਾ ਪਹਿਲਾਂ ਦੇਖਿਆ ਸੀਗਾ, ਮਤਲਬ ਸਾਈਬੇਰੀਆ 'ਚ ਨਹੀਂ ਜਿਵੇਂ ਉਹ ਪਾਣੀ ਸੁੱਟ ਦਿੰਦੇ ਨੇ ਤਾਂ ਉਹਨੂੰ ਉਹ ਹੋ ਜਾਂਦਾ।
ਪਾਣੀ ਸਿੱਟ ਕੇ ਦੇਖਣਾ ਯਾਰ ਆਪਾਂ ਨੇ, ਹਨਾ।
ਅਸੀਂ ਅੱਗੇ ਜ਼ੋਜੀਲਾ ਜਦੋਂ ਜਾਵਾਂਗੇ ਨਾ, ਤਾਂ ਪਾਣੀ ਉੱਪਰ ਨੂੰ ਉਛਾਲ ਕੇ ਦੇਖਾਂਗੇ ਵੀ ਬਰਫ਼ ਬਣਦੀ ਹੈ ਕਿ ਨਾ।
ਆਹ ਤਾਂ ਬਣਨ ਲੱਗ ਗਈ।
ਕਿੰਨਾ ਚਾਅ ਚੜ੍ਹ ਰਿਹਾ।
ਉੱਪਰ ਨੂੰ ਸਿੱਟਦੇ ਹੁੰਦੇ ਨੇਗੇ ਇਸ ਤਰ੍ਹਾਂ। ਹਾਂ। ਉਹ ਮੈਂ ਜੈਸਲਮੇਰ ਸਿੱਟ ਕੇ ਦੇਖਿਆ ਹੋਇਆ ਹੈ। ਹਾਂ। ਜੈਸਲਮੇਰ ਪੂਰੀ ਐ ਲੇਅਰ ਬਣਦੀ ਆ ਉੱਪਰ ਜਾ ਕੇ। ਅੱਛਾ। ਉਹ ਦੋ ਜਗ੍ਹਾ ਹੀ ਹੁੰਦਾ ਇੰਡੀਆ 'ਚ। ਹਾਂ। ਜਾਂ ਇੱਥੇ ਹੋਣਾ ਜਾਂ ਜੈਸਲਮੇਰ ਹੋਣਾ ਹੈਗਾ।
ਜਿਹੜੀ ਮਤਲਬ ਬਰਫ਼ ਬਣ ਜਾਂਦੀ ਹੈ।
ਨਾ ਨਾ, ਡੈਜ਼ਰਟ ਦੇ ਵਿੱਚ ਇਸ ਤਰ੍ਹਾਂ ਖਿੰਡ ਜਾਂਦੀ ਹੈ ਬਰਫ਼। ਤਾਂ ਇੱਥੇ ਹੀ ਬਣਨੀ ਹੈ ਵੀਰੇ, ਉੱਥੇ ਤਾਂ ਕਿੱਥੇ ਬਣ ਜੂ।
ਸਹੀ ਗੱਲ ਹੈ। ਨਹੀਂ ਨਹੀਂ, ਕਈ ਸਾਈਬੇਰੀਆ 'ਚ ਤੁਸੀਂ ਦੇਖਿਆ ਪਾਣੀ ਦਾ ਗਲਾਸ ਮਾਰਦੇ, ਬਰਫ਼ ਬਣ ਕੇ, ਹਾਂ, ਬਰਫ਼ ਜੰਮ ਜਾਂਦੀ ਹੈ ਨਾ। ਕਰਕੇ ਦੇਖਿਆ।
ਵਿੱਚ ਮੈਂ ਪਿੱਛੇ ਗੱਲ ਕਰਕੇ ਹਟਿਆ ਵਾਂ, ਗੱਡੀਆਂ ਉੱਥੇ ਸਟਾਰਟ ਹੀ ਰੱਖਦੇ ਨੇ।
ਸਹੀ ਗੱਲ ਹੈ, ਆਪਣੇ ਵਾਲੀ ਵੀ ਸਟਾਰਟ ਹੀ ਰੱਖਦਾ ਬੰਦਾ, ਜਿਵੇਂ ਹੁਣ ਥੱਲੇ ਖੜੀ ਹੈ, ਲੈ ਸਟਾਰਟ ਹੈਗੀ।
ਸਟਾਰਟ ਹੀ ਰੱਖਣੀ ਪੈਣੀ ਹੈ, ਨਹੀਂ ਇੱਥੇ ਕਹਿੰਦੇ ਜਾਮ ਹੀ ਹੁੰਦਾ ਸਾਰਾ ਕੁਝ, ਫਿਰ ਘੂੰ।
ਚਲੋ ਬਈ, ਥੋੜ੍ਹਾ ਅੱਗੇ ਚੱਲਦੇ ਹਾਂ। ਚਲੋ ਚਲੋ ਬਾਈ, ਟੋਨੀ ਬਾਈ, ਬਾਈ ਨੂੰ ਅਸੀਂ ਖੜਾ ਲੈਂਦੇ ਹਾਂ, ਅੱਗੇ ਚੱਲ ਪੈਂਦੇ ਹਾਂ, ਤੁਰਦੇ ਫਿਰਦੇ ਦੇਖਦੇ ਹਾਂ ਸਾਰੀ ਵੈਲੀ। ਇਹ ਵਿੰਟਰ ਦੇ ਟਾਈਮ ਨਾ ਜਿਹੜੇ ਪੈਟਰੋਲ ਪੰਪ ਇੱਥੇ ਉਹ ਵੀ ਬੰਦ ਹੋ ਜਾਂਦੇ ਆ। ਆਹ ਦੇਖੋ ਭਾਰਤ ਪੈਟਰੋਲੀਅਮ ਦਾ ਕੀ ਹਾਲ ਹੋਇਆ।
ਕਿੰਨੀ ਕਿੰਨੀ ਬਰਫ਼ ਹੈ ਯਾਰ। ਤੇ ਇੱਥੋਂ ਦੀ ਥੋੜ੍ਹਾ ਅੱਗੇ ਜਾਣ ਨੂੰ ਰਸਤਾ ਵੀ ਹੈਗਾ। ਮੈਨੂੰ ਤਾਂ ਵਾਰੀ ਵਾਰੀ ਇਹੀ ਡਰ ਲੱਗਦਾ ਰਹਿੰਦਾ ਵੀ ਮੈਂ ਥੱਲੇ ਪਤਾ ਨਹੀਂ ਕਿੰਨਾ ਕੁ ਡੂੰਘਾ ਹੋਊ, ਥੱਲੇ ਨਾ ਚਲਿਆ ਜਾਵਾਂ। ਤੇ ਇਹ ਤੁਹਾਨੂੰ ਦਿਖਾਉਣਾ ਇੱਧਰਲੇ ਪਾਸੇ, ਇਹ ਆ, ਉਹ ਦੇਖੋ ਸਾਹਮਣੇ ਕਿੰਨੀ ਬਰਫ਼ ਹੈ। ਤੱਕ ਜਾਂਦੇ ਆ ਤੇ ਲਾਸਟ ਤੇ ਜਾ ਕੇ ਦੇਖਦੇ ਆ ਬਿਲਕੁਲ ਕਿਹੋ ਜਿਹਾ ਕਿਵੇਂ ਜੰਮਿਆ ਹੋਇਆ। ਤੇ ਇਹੀ ਚੀਜ਼ਾਂ ਤਾਂ ਦੇਖਣਾ ਆ, ਹੋਰ ਕੀ ਕਰਨਾ ਆ। ਪੈਰਾਂ 'ਚ ਭਾਵੇਂ ਸੁੰਨ ਹੋ ਜਾਣ, ਨਮੂਨੀਆ ਹੋ ਜਾਊਗਾ ਮੈਨੂੰ ਲੱਗਦਾ, ਜਿਹੜੇ ਹਿਸਾਬ ਨਾਲ ਅਸੀਂ ਤੁਰੇ ਫਿਰਦੇ ਆ। ਓ ਮਾਈ ਗੌਡ! ਇੱਕ ਯਾਰ ਮੋਟੀ ਚਾਦਰ, ਇੱਥੇ ਗੱਡੀ ਖੜ੍ਹੀ ਆ, ਮੈਂ ਗੱਡੀ ਦੇਖਣ ਚੱਲਿਆ ਕਿ ਗੱਡੀ ਦਾ ਹਾਲ ਕੀ ਹੈ, ਤੁਹਾਨੂੰ ਉਹ ਦਿਖਾਉਣਾ। ਤੁਰਨਾ ਵੀ ਬਹੁਤ ਮੁਸ਼ਕਲ ਆ ਯਾਰ। ਆਹ ਦੇਖੋ, ਆਹ ਕੋਈ ਜਿਪਸੀ ਇੱਥੇ ਹੀ ਲਾ ਗਿਆ। ਉੱਪਰ ਕਿਵੇਂ ਛੱਤ ਕਿਵੇਂ ਹੋਈ ਪਈ ਆ, ਕਿੰਨੀ ਕਿੰਨੀ ਬਰਫ਼ ਚੜ੍ਹੀ ਆ ਇਹਦੇ ਤੇ, ਜਿਪਸੀ ਤੇ। ਇਹ ਹੈ ਜੀ ਦਰਾਸ ਪਿੰਡ, ਦਰਾਸ ਪਿੰਡ ਦੀਆਂ ਥਾਵਾਂ। ਹਰ ਘਰ ਤੇ ਤੁਹਾਨੂੰ ਇਸ ਤਰ੍ਹਾਂ ਥੱਲੇ ਨੂੰ ਲਮਕਦੀਆਂ ਆਹ ਚੀਜ਼ਾਂ ਬਣੀਆਂ ਦਿਖਣਗੀਆਂ ਤੇ ਜਿਹੜੀਆਂ ਛੁਰੀਆਂ ਜੀਆਂ, ਜਿੱਥੇ ਜਿਵੇਂ ਪਾਣੀ ਥੱਲੇ ਡਿੱਗਦਾ ਨਾ, ਜਿੰਨਾ ਕੁ ਪਾਣੀ ਹੇਠਾਂ ਨੂੰ ਡਿੱਗਦਾ, ਉੱਥੇ ਓਨਾ ਹੀ ਜੰਮ ਜਾਂਦਾ। ਇੱਥੋਂ ਦਾ ਨਾ ਜਿਹੜਾ ਸਰਦੀਆਂ ਦਾ ਸਭ ਤੋਂ ਵੱਡਾ ਕੰਮ ਹੈ, ਉਹ ਬਰਫ਼ ਹਟਾਉਣਾ ਹੈਗਾ। ਘਰਾਂ ਦੀਆਂ ਛੱਤਾਂ ਤੋਂ ਇਸ ਤਰ੍ਹਾਂ ਕਰਕੇ ਬਰਫ਼ ਝਾੜਦੇ ਰਹਿੰਦੇ ਆ ਕਿ ਜਿਹੜੀ ਜੇ ਬਰਫ਼ ਉੱਪਰ ਟਿਕੀ ਰਹੂ ਤਾਂ ਛੱਤਾਂ ਵੀ ਡਿੱਗ ਸਕਦੀਆਂ ਹੈਗੀਆਂ, ਤਾਂ ਫਿਰ ਉੱਪਰੋਂ ਇਹ ਲਾਹ ਲਾਹ ਹੇਠਾਂ ਨੂੰ ਸਾਰੀ ਬਰਫ਼ ਨੂੰ ਸਿੱਟੀ ਜਾਂਦੇ ਆ। ਤੇ -60 ਡਿਗਰੀ ਦੇ ਲਗਭਗ ਇੱਥੇ ਦਾ ਸਭ ਤੋਂ ਡਾਊਨ ਟੈਂਪਰੇਚਰ ਰਿਕਾਰਡ ਹੋਇਆ ਹੈਗਾ। ਤੇ ਵੈਸੇ ਇੱਥੇ -30-40 ਤਾਂ ਐਵਰੇਜ ਆਮ ਹੀ ਰਹਿੰਦਾ ਹੈਗਾ, 30 ਤੱਕ ਤਾਂ ਆਮ ਹੀ ਅੱਜ ਵੀ ਜਾਂਦਾ ਹੈਗਾ। 1995 ਦੇ ਵਿੱਚ ਕਹਿੰਦੇ ਆ ਵੀ -60 ਪਹਿਲੀ ਵਾਰੀ ਗਿਆ ਸੀਗਾ ਤੇ ਉਦੋਂ ਹੀ ਇਹਨੂੰ ਦੁਨੀਆ ਦੀ ਸਭ ਤੋਂ, ਮਤਲਬ ਦੂਜੀ ਠੰਡੀ, ਸਾਈਬੇਰੀਆ ਤੋਂ ਬਾਅਦ ਦੁਨੀਆ ਦੀ ਦੂਜੀ ਸਭ ਤੋਂ ਠੰਡੀ ਜਗ੍ਹਾ ਕਿਹਾ ਗਿਆ ਸੀਗਾ। ਨਿਆਣਿਆਂ ਦੀਆਂ ਖੇਡਾਂ ਦੇਖੋ ਬਈ, ਸਰਦੀਆਂ 'ਚ ਇੱਥੇ ਕਿਵੇਂ ਖੇਡਦੇ ਆ। ਤੇ ਇਹ ਸਕੀਇੰਗ ਕਰਦੇ ਆ ਮੈਨੂੰ ਲੱਗਦਾ, ਜਾਂ ਇਹਨੂੰ ਸਲੈਜਰ ਬੋਲਦੇ ਹੁੰਦੇ ਆ। यार दिखाना, ऊपर से आओ, अभी आओ, आओ खींच के। कैसे आते हो, कैसे चलाते हो इसको, कैसे भागते हो इस पे, हैं? <laughs> ਸੰਗਦਾ ਹੈਗਾ। वो दिखाना, इधर आना, इधर आओ, भाग के, भाग के आ जाओ, आ जाओ। <laughs> ਉਹ ਦੇਖੋ, ਦੋ ਡੱਕੇ ਲੈ ਰੱਖੇ ਇਹਨਾਂ ਨੇ। कैसे चलाते हो? ਉਹ ਦੇਖੋ ਖੇਡਾਂ ਨਿਆਣਿਆਂ ਦੀਆਂ। ਚਲੋ, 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 ਭਗਾਓ, ਭਗਾਓ। ਚਲੋ, आ जाओ, आ जाओ, आ जाओ। अभी रुको, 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 एक मिनट, दिखाओ इसको।
ਅਸੀਂ ਨਾ, ਮੈਂ ਤੇ ਪਾਲੀ ਬਾਈ ਇੱਥੇ ਸਮਰ 'ਚ ਵੀ ਆਏ ਹੋਏ ਆ। ਉਦੋਂ ਤਾਂ ਇੱਥੇ ਇੰਨੀ ਚਹਿਲ ਪਹਿਲ ਹੁੰਦੀ ਹੈ, ਇੰਨੀ ਰੌਣਕ ਆ। ਸਾਰੇ ਜਿੰਨੀ ਤੁਹਾਨੂੰ ਬਰਫ਼ ਦਿਖ ਰਹੀ ਹੈ, ਇੱਥੇ ਘਾਹ ਦੇ ਮੈਦਾਨ ਹੁੰਦੇ ਆ ਸਾਰੇ, ਤੇ ਹਰੇ ਹਰੇ ਮਤਲਬ ਘਾਹ ਦੇ ਮੈਦਾਨ, ਤੇ ਹੁਣ ਸਾਰਾ ਢਕਿਆ ਹੋਇਆ। ਤੇ ਉਹ ਸਾਹਮਣੇ ਵਾਲੇ ਪਾਸੇ ਘਰ ਹੈ ਜਿੰਨੇ ਤੁਸੀਂ ਦੇਖ ਰਹੇ ਹੋ, ਤੇ ਮੈਂ ਤੁਹਾਨੂੰ ਦਿਖਾਦਾ ਇੱਥੋਂ। ਤੇ ਉਹ ਦੇਖੋ ਸਾਰੇ ਘਰ ਹੈ, ਸਾਰੇ ਬਰਫ਼ ਨਾਲ ਢਕਿਆ, ਕਿਸੇ ਵੀ ਘਰ ਚੋਂ ਕੋਈ ਵੀ ਬੰਦਾ ਬਾਹਰ ਨਹੀਂ ਦਿਖ ਰਿਹਾ। ਤੇ ਪਾਲੀ ਬਾਈ, ਇੰਨਾ ਵਧੀਆ ਅੱਜ ਯਾਰ ਹਵਾ ਨਹੀਂ ਚੱਲ ਰਹੀ ਹੈ ਨਾ, ਹਵਾ ਕਾਰਨ ਹੀ ਠੰਡ ਬਹੁਤ ਲੱਗਣੀ ਸੀ ਆਪਾਂ ਨੂੰ।
ਠੰਡ ਵੀਰੇ ਹਵਾ ਚੱਲਣ ਤੋਂ ਬਗੈਰ ਹੀ।
ਹਾਂ।
ਆ ਮਾੜਾ ਚੈੱਕ ਕਰੀਂ ਟੈਂਪਰੇਚਰ।
ਦਿਖਾਇਓ ਮਾੜਾ ਜਿਹਾ ਨੇੜੇ ਕਰਕੇ, ਹੋਰ ਨੇੜੇ ਕਰੋ। ਦਰਾਸ ਦਾ ਟੈਂਪਰੇਚਰ ਅੱਜ ਦਾ -23 ਡਿਗਰੀ ਦੁਪਹਿਰ ਦਾ।
ਹਵਾ ਚੱਲ ਪਈ, ਮੈਨੂੰ ਐਂ ਲੱਗਦਾ ਵੀ ਆਪਾਂ ਇੱਥੇ ਜੰਮ ਜੁੰਮ ਕੇ ਸਟੈਚੂ ਜਿਹੇ ਨਾ ਬਣ ਜਾਈਏ।
ਜੇ ਹਵਾ ਚੱਲ ਪਈ। -23 ਡਿਗਰੀ ਅੱਜ ਦਾ ਟੈਂਪਰੇਚਰ ਦੁਪਹਿਰ, ਨਾਲੇ ਦੁਪਹਿਰ ਹੋਈ ਹੋਈ ਹੈ।
ਧੁੱਪ ਕਹਿੰਦੇ ਇੱਥੇ ਤਿੱਖੀ ਹੈ ਜਦੋਂ, ਉਦੋਂ ਥੋੜ੍ਹਾ ਜਿਹਾ ਘੱਟ ਫੀਲ ਹੁੰਦਾ। ਤੇ ਨਹੀਂ ਫਿਰ ਜੇ ਇੱਥੇ ਬੱਦਲ ਬੁੱਦਲ ਆਏ ਹੋਣ, ਹਵਾ ਚੱਲਦੀ ਹੋਵੇ, ਹਾਂ, ਫਿਰ ਤਾਂ ਬਸ ਅੰਦਰ ਹੀ ਵੜ ਜਾਓ ਬਈ, ਇੱਥੇ ਫਿਰਨ ਦੀ ਲੋੜ ਨਹੀਂ ਹੈਗੀ ਤੁਹਾਨੂੰ।
ਸਹੀ ਗੱਲ ਹੈ। ਤੇ ਨਾਲ ਹੀ ਮੈਂ ਤੁਹਾਨੂੰ ਦੱਸਦਾ ਬਈ, ਅਸੀਂ ਆ ਬਰਫ਼ ਕਰਕੇ ਹੁਣ ਸਾਡੇ ਹਮੇਸ਼ਾ ਐਨਕਾਂ ਲੱਗੀਆਂ ਰਹਿਣਗੀਆਂ। ਕਿਤੇ ਕਈ ਕਹਿੰਦੇ ਨੇ ਵੀ ਫੁਕਰੇ ਹੋ ਗਏ ਉੱਥੇ ਜਾ ਕੇ।
ਮੈਂ ਜਮੀ ਨਹੀਂ ਲਾਉਂਦਾ, ਮੈਂ ਪਹਿਲੀ ਵਾਰ ਲਾ ਰਿਹਾ।
ਪਹਿਲੀ ਵਾਰ ਲਾ ਰਹੇ ਹੋ?
ਹੋਰ।
ਤੇ ਅਸੀਂ ਇਹ ਆ ਵੀ ਕਹਿੰਦੇ ਅੱਖਾਂ ਤੇ, ਸਾਡੇ ਬਾਈ ਨੇ ਦੱਸਿਆ ਹੈਗਾ, ਇਹਨੇ ਆਪਣੇ ਭਰਾ ਨੇ। ਉਹ ਗੱਡੀ ਰੋੜਨ ਲੱਗ ਗਈ, ਤੁਹਾਨੂੰ ਗੱਡੀ ਦਿਖਾਵਾਂ ਪਹਿਲਾਂ। ਛੋੜਨਾ, ਛੋੜਨਾ। ਆਹ ਦੇਖੋ ਕਿਵੇਂ ਸਲਿੱਪ ਕਰਦੀ ਹੈ। ਛੋੜਨਾ, ਛੋੜਨਾ। ਆਪਦੇ ਆਪ ਆਉਂਦੀ ਹੈ। इधर से, इधर से ज़्यादा दिखेगा। ਆਪਦੇ ਆਪ ਜਾਂਦੀ ਹੈ ਓਏ। ਨਹੀਂ, ਨਹੀਂ, ਨਹੀਂ। ਉਹ ਨਹੀਂ, ਬਹੁਤ ਦੂਰ ਹੈ ਬਾਈ, ਥੱਲੇ ਨਹੀਂ ਡਿੱਗਦਾ। ਪੈਰ ਬਰਫ਼ ਨਾਲ ਭਰ ਗਏ ਯਾਰ ਸਾਰੇ। ਜਿਹੜੇ ਜਿਹੜੇ ਇਲਾਕਿਆਂ 'ਚ ਬਰਫ਼ ਜ਼ਿਆਦਾ ਪੈਂਦੀ ਹੈ ਨਾ, ਤੇ ਉੱਥੇ ਫਿਰ ਭਾਲੂਆਂ ਦਾ ਵੀ ਖਤਰਾ ਬਣਿਆ ਰਹਿੰਦਾ ਹੈ। ਇਸੇ ਕਰਕੇ ਆਹ ਇਹਨਾਂ ਨੇ ਬੋਰਡ ਲਾਇਆ ਹੋਇਆ, ਕਹਿੰਦੇ ਮਤਲਬ ਭਾਲੂ ਆਉਂਦੇ ਹੋਣਗੇ ਇੱਥੇ ਰਾਤ ਨੂੰ, ਤਾਂ ਹੀ ਕਰਕੇ ਮੋਸਟਲੀ ਘਰਾਂ ਦੇ ਵੀ ਹੋਰ ਆਲੇ ਦੁਆਲੇ ਫੈਂਸਿੰਗ ਕਰਕੇ ਰੱਖਦੇ ਇੱਥੇ ਲੋਕ। ਹੁਣ ਜੀ ਅਸੀਂ ਤੁਹਾਨੂੰ ਲੈ ਕੇ ਚੱਲਦੇ ਹਾਂ ਜਿੱਥੇ ਇੱਕ ਸਾਈਨ ਬੋਰਡ ਲੱਗਿਆ ਹੋਇਆ ਜਿਹੜਾ ਦਰਾਸ ਨੂੰ ਰਿਪਰੈਜ਼ੈਂਟ ਕਰਦਾ ਹੈ ਵੀ ਵਾਕਈ ਦੁਨੀਆ ਦੀ ਠੰਡੀ ਜਗ੍ਹਾ ਹੈ। ਉਹ ਤੁਹਾਨੂੰ ਉੱਥੇ ਦੇਖ ਕੇ ਪਤਾ ਲੱਗੂ। ਦੇਖੋ, ਛੱਤਾਂ ਦੀਆਂ ਛੱਤਾਂ ਸਾਰੀਆਂ ਬਰਫ਼ ਨਾਲ ਭਰੀਆਂ ਹੋਈਆਂ, ਜਿੱਧਰ ਦੇਖੋ ਬਰਫ਼ ਹੀ ਬਰਫ਼। ਆਏਂ ਨਹੀਂ ਪਤਾ ਗੱਡੀ ਸਟਾਰਟ ਨਾ ਹੋਈ ਹੋਵੇ ਮੁੜ ਕੇ। ਡੀਜ਼ਲ ਗੱਡੀਆਂ ਤਾਂ ਇੱਥੇ ਬੰਦ ਹੀ ਹੋ ਜਾਂਦੀਆਂ, ਮੁੜ ਕੇ ਸਟਾਰਟ ਨਹੀਂ ਹੁੰਦੀਆਂ, ਇੰਨੀ ਇੰਨੀ ਬਰਫ਼ ਚੜ੍ਹੀ ਰਹਿੰਦੀ ਹੈਗੀ। ਤੇ ਮਾਈਨਸ 'ਚ ਟੈਂਪਰੇਚਰ ਰਹਿੰਦਾ ਹੈਗਾ, ਉਹ ਤੁਹਾਨੂੰ ਦੱਸ ਦਿੱਤਾ। ਸਦਾ ਹੀ ਮੰਨ ਲਓ 3-4 ਮਹੀਨੇ ਮਾਈਨਸ 'ਚ ਟੈਂਪਰੇਚਰ ਰਹਿਣਾ ਹੈਗਾ ਇੱਥੇ। ਤੇ ਸਾਹਮਣੇ ਵਾਲੇ ਪਾਸੇ ਨਾ ਦਰਾਸ ਦੀ ਜਿਹੜੀ ਮਾਰਕੀਟ ਆ ਜੂਗੀ, ਤੇ ਉਹ ਮਾਰਕੀਟ ਤੁਹਾਨੂੰ ਥੋੜ੍ਹੀ ਜਿਹੀ ਦਿਖਾਉਂਦੇ ਆ। ਉਸ ਤੋਂ ਪਹਿਲਾਂ ਤੁਹਾਨੂੰ ਜਿਹੜਾ ਬੋਰਡ ਮੈਂ ਦਿਖਾਉਣਾ ਸੀ, ਹਾਂ, ਵੀਰਿਆਂ ਦੀ ਗੱਡੀ ਵੀ ਖਰਾਬ ਹੋ ਗਈ, ਦੇਖ ਲਓ। ਤੇ ਵੱਡੀ ਗੱਲ, ਮੂਸੇ ਵਾਲੇ ਦੀ ਫੋਟੋ ਲਾਈ ਫਿਰਦੇ ਨੇ ਇਹ ਵੀ, ਉਹ ਦੇਖੋ 911 ਵਰਗਾ। ਤੇ ਗੱਡੀ ਇਹਨਾਂ ਦੀ ਹੋ ਗਈ ਖਰਾਬ। ਤੇ ਆਹ ਆ ਗਈ ਜੀ ਸਭ ਤੋਂ ਇੰਪੋਰਟੈਂਟ ਮੇਨ ਚੀਜ਼, Welcome to Dras, the second coldest inhabited place in the world. ਇੱਥੇ ਆਉਣਾ ਵੀ ਮਤਲਬ ਸੌਖਾ ਕੰਮ ਨਹੀਂ ਹੈਗਾ ਕੋਈ, ਬਹੁਤ ਔਖਾ ਕੰਮ ਹੈ ਇੱਥੇ ਪਹੁੰਚਣਾ ਇਹ ਜਗ੍ਹਾ ਨੂੰ। ਪਹਿਲਾਂ ਦੇਖੋ, ਜਿਵੇਂ ਪਤਾ ਹੀ ਹੈ ਤੁਹਾਨੂੰ, ਤੁਸੀਂ ਵਲੌਗਸ ਦੇ ਰਾਹੀਂ ਦੇਖਣਾ, ਫਲਾਈਟ ਲਈ, ਫਲਾਈਟ ਤੋਂ ਬਾਅਦ ਗੱਡੀ ਲਈ ਕਿੰਨੇ ਕਿਲੋਮੀਟਰ ਦਾ ਸਫ਼ਰ ਕਰਕੇ ਅਸੀਂ ਇਸ ਜਗ੍ਹਾ ਤੇ ਪਹੁੰਚੇ ਹਾਂ। ਤੇ ਹੁਣ ਤੁਹਾਨੂੰ ਥੋੜ੍ਹਾ ਜਿਹਾ ਮੈਂ ਨਾ ਇਹਦਾ ਮਾਰਕੀਟ ਦਿਖਾ ਦਾਂ। ਤੇ ਜਿੰਨੀਆਂ ਮਤਲਬ ਨੈਸੈਸਰੀ ਦੁਕਾਨਾਂ ਕੱਲੀਆਂ ਉਹ ਖੁੱਲ੍ਹੀਆਂ ਹੋਈਆਂ ਲੋੜ ਵਾਲੀਆਂ, ਬਾਕੀ ਸਭ ਕੁਝ ਬੰਦ ਆ। ਤੇ ਆਹ ਦੇਖੋ ਘਰਾਂ ਤੇ ਕਿਵੇਂ ਤੇ ਉੱਪਰ ਛੱਤਾਂ ਤੇ ਕਿਵੇਂ ਬਰਫ਼ ਜੰਮੀ ਹੈ, ਕਿਵੇਂ ਖੜ੍ਹੀ ਹੈਗੀ। ਤੇ ਇੱਧਰਲੇ ਪਾਸੇ ਗੱਡੀਆਂ ਖੜ੍ਹੀਆਂ, ਇਹ ਵੀ ਬਰਫ਼ ਤੇ, ਸਾਰੀ ਪਾਰਕਿੰਗ ਬਰਫ਼ ਤੇ ਹੈ। ਤੇ ਆਹ ਮੇਨ ਮਾਰਕੀਟ ਹੈ ਜੀ ਦਰਾਸ ਦੀ। ਇੱਧਰ ਨੂੰ ਜਦੋਂ ਤੁਹਾਨੂੰ ਦਿਖਾਵਾਂਗੇ, ਜ਼ਿਆਦਾਤਰ ਤੁਹਾਨੂੰ ਬੰਦ ਦਿਖੂਗੀ ਮਾਰਕੀਟ, ਤੇ ਬਹੁਤ ਹੀ ਥੋੜ੍ਹੀ ਮਾਰਕੀਟ ਹੈ ਜਿਹੜੀ ਓਪਨ ਹੈਗੀ। ਤੇ ਕੁਛ ਕੁ ਦੁਕਾਨਾਂ ਕਰਿਆਨੇ ਦੀਆਂ ਲਿਮਟਿਡ ਜਿਹੀਆਂ, ਕਿਉਂਕਿ ਆਰਮੀ ਇਹਨਾਂ ਦਿਨਾਂ 'ਚ ਇੱਥੇ ਰਹਿੰਦੀ ਆ, ਆਰਮੀ ਲਈ ਓਨਾ ਕੁ ਖੁੱਲ੍ਹਿਆ ਰਹਿੰਦਾ ਹੈਗਾ। ਤੇ ਢਾਬੇ ਢੂਬੇ ਥੋੜ੍ਹੇ ਬਹੁਤੇ ਖੁੱਲ੍ਹੇ ਆ, ਹੋਟਲ ਹੂਟਲ ਤਾਂ ਸਭ ਕੁਛ ਬੰਦ ਹੈ, ਕੁਛ ਵੀ ਓਪਨ ਨਹੀਂ ਹੈਗਾ। ਲੋਕਾਂ ਕੋਲੇ ਨਾ ਕੋਈ ਕੰਮਕਾਰ ਹੁੰਦਾ ਇਹਨਾਂ ਦਿਨਾਂ 'ਚ, ਹੈ ਨਾ। ਤੇ ਇੱਥੇ ਜਿਹੜੀ ਜੰਮੀ ਬਰਫ਼ ਹੈ, ਕਦੇ ਵੀ ਨਹੀਂ ਖੁਰਦੀ ਉਹ। ਮਾਰਕੀਟ ਸਾਰੀ ਘੁੰਮ ਫਿਰ ਲਈ ਜੀ, ਤੁਰ ਫਿਰ ਕੇ ਥੋੜ੍ਹਾ ਜਿਹਾ ਰੌਣਕ ਮੇਲਾ ਦੇਖ ਲਿਆ। ਤੇ ਇਸ ਤੋਂ ਬਾਅਦ ਹੁਣ ਅਸੀਂ ਤੁਹਾਨੂੰ ਲੈ ਕੇ ਜਾਵਾਂਗੇ ਜਿਹੜਾ ਇਹਦੇ ਨੇੜੇ ਸਭ ਤੋਂ ਹਾਈਐਸਟ ਪਾਸ ਪੈਂਦਾ ਹੈ, ਜ਼ੋਜੀਲਾ ਪਾਸ, ਜਿਹਦੇ ਕਰਕੇ ਇੱਥੇ ਹਮੇਸ਼ਾ ਬਰਫ਼ ਰਹਿੰਦੀ ਹੈ ਤੇ ਇੰਨਾ ਟੈਂਪਰੇਚਰ ਡਿੱਗਿਆ ਰਹਿੰਦਾ ਹੈ। ਲੇਹ ਨੂੰ ਜਾਂਦੇ ਖਤਰਨਾਕ ਡੇਂਜਰਸ ਪਾਸਸ ਦੇ ਵਿੱਚੋਂ ਇੱਕ ਹੈ ਤੇ 15-16 ਹਜ਼ਾਰ ਫੁੱਟ ਦੀ ਮੇਰੇ ਖਿਆਲ 'ਚ ਉਹਦੀ ਉਚਾਈ ਹੋਣੀ। ਤੇ ਕਿੰਨੀ ਕੁ ਬਰਫ਼ ਹੈ, ਕਿਵੇਂ ਦਾ ਟੈਂਪਰੇਚਰ ਹੈ, ਕਿੰਨਾ ਕੁ ਮੁਸ਼ਕਲ ਹੋਊ, ਉਹ ਹੁਣ ਅਸੀਂ ਤੁਹਾਨੂੰ ਰਾਹ ਜਾਂਦੇ ਉੱਥੇ ਜਾਂਦੇ ਜਾਂਦੇ ਦਿਖਾਉਂਦੇ ਹਾਂ। ਤੇ ਜ਼ੋਜੀਲਾ ਪਹਿਲਾਂ ਮੈਂ ਦੋ ਵਾਰ ਕ੍ਰਾਸ ਕੀਤਾ ਹੋਇਆ, ਅੱਜ ਲਾਈਫ 'ਚ ਤੀਜੀ ਵਾਰ ਜ਼ੋਜੀਲਾ ਜਾਵਾਂਗੇ ਤੇ ਵਿੰਟਰ 'ਚ ਪਹਿਲੀ ਵਾਰ ਟਰੈਵਲ ਕਰ ਰਹੇ ਹਾਂ। ਇਹ ਦੇਖੋ, ਜ਼ੋਜੀਲਾ ਜਾਂਦੇ ਰਸਤੇ ਦੇ ਵਿੱਚ ਘਰ, ਸਭ ਕੁਝ ਸਟਕ ਆ ਪੂਰਾ, ਪੂਰੇ ਤਰੀਕੇ ਨਾਲ ਸਭ ਸਟਕ ਆ। ਦਰਾਸ ਤੋਂ ਨਾ ਕੋਈ 30 ਕੁ ਕਿਲੋਮੀਟਰ ਅੱਗੇ ਆ ਕੇ ਤੇ ਰਸਤੇ 'ਚ ਇੱਕ ਚੈੱਕ ਪੋਸਟ ਹੁੰਦੀ ਹੈ ਤੇ ਉੱਥੋਂ ਜੇ ਤਾਂ ਮਤਲਬ ਪੁਲਿਸ ਆਰਮੀ ਅਲਾਓ ਕਰਦੀ ਹੈ ਅੱਗੇ ਜਾਣ ਨੂੰ ਤਾਂ ਅਸੀਂ ਜਾ ਸਕਦੇ ਹਾਂ, ਅਦਰਵਾਈਜ਼ ਸਾਨੂੰ ਇੱਥੇ ਹੀ ਰੋਕ ਲੈਣਗੇ, ਸਾਨੂੰ ਅੱਗੇ ਨਹੀਂ ਜਾਣ ਦੇਣਗੇ। ਤੇ ਹੁਣ ਤੁਸੀਂ ਦੇਖੋ, ਹੁਣ ਇੱਥੇ ਕੋਈ ਵਸੋਂ ਨਹੀਂ, ਕੋਈ ਘਰ-ਬਾਰ ਨਹੀਂ, ਕੁਛ ਨਹੀਂ, ਸਿਰਫ ਪਹਾੜ ਹੀ ਪਹਾੜ ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਮੈਂ ਤੁਹਾਨੂੰ ਦਿਖਾਵਾਂ, ਇਹ ਹਾਈਵੇ ਪੈਟਰੋਲ ਇਹਨਾਂ ਦੀ, ਮਤਲਬ ਆਪਣੀ ਇਹਨਾਂ ਦੀਆਂ ਗੱਡੀਆਂ ਖੜ੍ਹੀਆਂ ਆਰਮੀ ਦੀਆਂ। ਤੇ ਅੱਗੇ ਇੱਥੇ ਢਾਬੇ ਢੂਬੇ ਕੁਛ ਨਾ ਕੁਛ ਖਾਣ ਪੀਣ ਨੂੰ ਕੁਛ ਨਾ ਕੁਛ ਹੁੰਦਾ ਹੈਗਾ। ਤੇ ਇਹਨਾਂ ਦਿਨਾਂ 'ਚ ਪਰ ਤੁਹਾਨੂੰ ਕੁਛ ਨਹੀਂ ਮਿਲਦਾ, ਸਭ ਕੁਛ ਖਾਲੀ ਹੁੰਦਾ ਹੈਗਾ। ਤੇ ਆਹ ਕੱਟ ਆਫ ਟਾਈਮ ਹੈਗਾ ਜੀ, ਇੱਥੇ ਇਹਨਾਂ ਨੇ ਨੋਟਿਸ ਵੀ ਲਾਇਆ ਹੋਇਆ ਵੀ ਕੀ ਕੀ ਹੈ। ਇਹ ਹੁਣ ਸਰਦੀਆਂ 'ਚ ਲੰਘਣ ਨਹੀਂ ਦਿੰਦੇ, ਮੁਸ਼ਕਲ ਹੀ ਲੰਘਣ ਦਿੰਦੇ ਨੇ। ਤੇ ਇੱਧਰਲੇ ਪਾਸੇ ਇਹ ਪੁੱਛਿਆ ਜਾ ਰਿਹਾ ਹੈ, ਮਤਲਬ ਸਾਡੇ ਬਾਈ ਟੋਨੀ ਡਰਾਈਵਰ ਗੱਲਬਾਤ ਕਰ ਰਹੇ ਹੈ। ਤੇ ਤੁਹਾਨੂੰ ਦਿਖਾ ਦਾਂ, ਆਹ ਹੈਗਾ ਜਿਹੜਾ ਮੇਨ ਐਂਟਰੀ ਗੇਟ ਆ ਲਦਾਖ ਦਾ, "Thank you for visit again." ਤੇ ਗੁਮਰੀ 11। ਤੇ ਇੱਥੋਂ ਜੇ ਤੁਹਾਨੂੰ ਦਿਖਾਵਾਂ ਜਿਹੜਾ ਜ਼ੋਜੀਲਾ ਟੌਪ ਹੈਗਾ, ਉਹ ਵੀ ਦਿਖ ਰਿਹਾ। 18 ਕਿਲੋਮੀਟਰ, ਇੱਥੋਂ 18 ਕਿਲੋਮੀਟਰ ਹਜੇ ਟੌਪ ਪਿਆ ਹੈਗਾ। ਤੇ ਇਹ ਹੈਗਾ ਜੀ ਲਦਾਖ ਪੁਲਿਸ ਪੋਸਟ ਮੀਨਾਮਰਗ, ਮੀਨਾਮਰਗ ਇਹਦਾ ਨਾਮ ਹੈਗਾ, ਜਿੱਥੇ ਅਸੀਂ ਹੁਣ ਆ ਕੇ ਖੜ੍ਹੇ ਹਾਂ। ਕੋਈ ਟਰੱਕ ਵਗੈਰਾ ਲੰਘ ਰਿਹਾ ਹੈਗਾ, ਮੇਰੇ ਖਿਆਲ 'ਚ ਜਿਹੜੀ ਫੂਡ ਸਪਲਾਈ ਆਉਂਦੀ ਹੈ ਤੇ ਉਹਦੇ ਕਰਕੇ ਲੰਘਣ ਦੇ ਰਹੇ ਆ। ਐਤਕੀ ਅਸੀਂ ਲੱਕੀ ਹਾਂ ਇਸ ਗੱਲ ਕਰਕੇ ਕਿ ਜਿਹੜਾ ਇਹ ਜ਼ੋਜੀਲਾ ਹਜੇ ਤੱਕ ਖੁੱਲ੍ਹਾ ਹੋਇਆ ਹੈਗਾ। ਪਿਛਲੇ ਸਾਲ ਟੋਨੀ ਦੱਸਦਾ ਕਿ ਪਿਛਲੇ ਸਾਲ ਬੰਦ ਹੋ ਗਿਆ ਸੀਗਾ ਜ਼ੋਜੀਲਾ ਸਾਰਾ, ਜਿਹੜਾ ਜ਼ੋਜੀਲਾ ਪਾਸ ਸੀਗਾ, ਤਾਂ ਕਰਕੇ ਫਿਰ ਟੂਰਿਸਟ ਵੀ ਨਹੀਂ ਜਾ ਸਕਦੇ ਸੀ, ਕੋਈ ਵੀ ਨਹੀਂ ਜਾ ਸਕਦਾ ਸੀਗਾ। ਤੇ ਜ਼ਿੰਦਗੀ ਨੇ ਸੋਹਣਾ ਮੌਕਾ ਦਿੱਤਾ ਹੈ। ਜੇ ਇੰਡੀਆ ਦੀ ਸਭ ਤੋਂ ਠੰਡੀ ਜਗ੍ਹਾ ਦੇਖਣ ਦਾ ਮੌਕਾ ਮਿਲਿਆ, ਤਾਂ ਜਿਹੜਾ ਸਭ ਤੋਂ ਠੰਡਾ, ਮਤਲਬ ਸਭ ਤੋਂ ਡੇਂਜਰਸ ਪਾਸ ਹੈ ਜਾਂ ਡੇਂਜਰਸ ਪਹਾੜੀਆਂ ਹੈ ਨਾ, ਉਹਨਾਂ ਨੂੰ ਵੀ ਦੇਖਣ ਦਾ ਨਾਲ ਹੀ ਮੌਕਾ ਮਿਲ ਗਿਆ। ਤੇ ਕੁਛ ਮਸ਼ੀਨਜ਼ ਇਹ ਇੱਥੇ ਵੀ ਖੜ੍ਹਾਈਆਂ ਹੋਈਆਂ। ਇਹ ਤਾਂ ਜਿਹੜੀ BRO ਆ ਨਾ, ਥਾਂ ਥਾਂ ਕੰਮ ਕਰਦੀ ਆ, ਮਤਲਬ ਹਰ ਟਾਈਮ ਐਕਟਿਵ ਰਹਿੰਦੀ ਆ, ਕਿਉਂਕਿ ਜਿਹੜੇ ਇਹ ਮੇਨ ਰੋਡ ਆ ਨਾ, ਆਪਣੇ ਡਿਫੈਂਸ ਵਾਸਤੇ ਯੂਜ਼ ਹੁੰਦੇ ਆ, ਆਰਮੀ ਯੂਜ਼ ਕਰਦੀ ਹੈ ਇਹਨਾਂ ਰੋਡਸ ਨੂੰ, ਤਾਂ ਕਰਕੇ ਇਹਨਾਂ ਨੂੰ ਪ੍ਰਾਇਓਰਟੀ ਬੇਸ ਤੇ ਇਹਨਾਂ ਨੂੰ ਖੋਲ੍ਹ ਕੇ ਰੱਖਿਆ ਜਾਂਦਾ। ਹਜੇ 18 ਕਿਲੋਮੀਟਰ ਹੋਰ ਜਾਣਾ, ਦੇਖ ਲਓ ਕਿਹੋ ਜਿਹੇ ਹਾਲਾਤ ਹੋ ਜਾਣਗੇ। ਤੇ ਇਹ ਗੇਟ ਹੈ ਜੀ ਸਾਹਮਣੇ, ਤੁਸੀਂ ਦੇਖੋ, Welcome Tourism Development Authority Kargil। ਤੇ ਹੁਣ ਸਾਡੀ ਗੱਡੀ ਇੱਥੋਂ ਅੰਦਰਲੇ ਪਾਸੇ ਆ ਜਾਣੀ ਹੈਗੀ। ਟੌਪ ਤੇ ਜਾ ਕੇ ਦੇਖਦੇ ਹਾਂ ਜਿਹੜਾ ਵੈਦਰ ਹੈ ਕਿਵੇਂ ਦਾ ਰਹੂਗਾ। ਤੇ ਵੈਸੇ ਤੁਹਾਨੂੰ ਮੈਂ ਦੱਸਦਾ, ਇੱਥੋਂ ਸਾਨੂੰ ਹੁਣ ਜੇ ਕਰੰਟਲੀ ਦੱਸਾਂ, ਸਾਨੂੰ ਸ਼੍ਰੀਨਗਰ ਨੇੜੇ ਹੈ। ਸ਼੍ਰੀਨਗਰ ਇੱਥੋਂ ਮਸਾਂ 100, 125 ਕਿਲੋਮੀਟਰ ਹੋਣਾ। ਕਸ਼ਮੀਰ 'ਚ ਅਸੀਂ ਮਤਲਬ ਜਾ ਸਕਦੇ ਹਾਂ। ਤੇ ਲੇਹ ਦੂਰ ਹੈ, ਲੇਹ ਲਗਭਗ ਲੇਹ ਤੋਂ ਅਸੀਂ 300 ਕਿਲੋਮੀਟਰ ਦੂਰ ਆ ਗਏ ਲੇਹ ਤੋਂ। ਪਰ ਅਸੀਂ ਵਾਪਸ ਜਾਣਾ ਨਹੀਂ, ਕਸ਼ਮੀਰ ਜਾਣਾ ਨਹੀਂ ਅਸੀਂ ਵਾਪਸ, ਅਸੀਂ ਲੇਹ ਹੀ ਜਾਣਾ, ਕਿਉਂਕਿ ਸਾਡੀ ਫਲਾਈਟ ਹੈ ਲੇਹ ਤੋਂ ਹੀ। ਅਸੀਂ ਵਾਪਸ ਜਦੋਂ ਜਾਵਾਂਗੇ ਪੰਜਾਬ ਨੂੰ ਜਾਵਾਂਗੇ, ਹੈ ਨਾ। ਹਜੇ ਤਾਂ ਹੋਰ ਐਕਸਟਰੀਮ ਲੈਵਲ ਤੇ ਚੀਜ਼ਾਂ ਦੇਖਣੀਆਂ, ਘੁੰਮਣੀਆਂ ਫਿਰਨੀਆਂ। ਤੇ ਫਿਲਹਾਲ ਆਪਾਂ ਹੁਣ ਜ਼ੋਜੀਲਾ ਟੌਪ ਤੇ ਪਹੁੰਚਦੇ ਹਾਂ। ਲੈ ਬਈ, ਚੰਗੀ ਧੁੱਪ ਨਿਕਲੀ ਹੋਈ ਆ ਯਾਰ ਅੱਜ ਜ਼ੋਜੀਲਾ ਦੇਖਣ ਨੂੰ। ਲਓ ਜੀ, ਸਹੀ ਸਲਾਮਤ ਸੁਖੀ ਸ਼ਾਂਤੀ ਪਹੁੰਚ ਗਏ ਅਸੀਂ ਜ਼ੋਜੀਲਾ ਟੌਪ ਤੇ। ਤੇ ਕਿਆ ਹੋ ਗਿਆ ਟੋਨੀ ਬਾਈ? ਬਾਈ ਕਹਿੰਦਾ ਗੱਡੀ ਦਾ ਦੇਖੋ ਕੀ ਹਾਲ ਹੋ ਗਿਆ। ਓ ਹੋ ਹੋ, ਬਰਫ਼ ਦੇਖਿਓ ਕਿੱਥੇ ਕਿੱਥੇ ਆ ਗਈਆਂ ਐ, ਇੰਨੀ ਇੰਨੀ ਬਰਫ਼ ਜੰਮ ਗਈ ਯਾਰ। ਤੇ ਇਹ ਹੈ ਜੀ ਜ਼ੋਜੀਲਾ ਟੌਪ, ਬਿਲਕੁਲ 10-11 ਹਜ਼ਾਰ ਫੁੱਟ ਦੀ ਉਚਾਈ ਤੇ ਅਸੀਂ ਪਹੁੰਚ ਗਏ। ਤੇ ਇਧਰਲੇ ਪਾਸੇ ਤੁਹਾਨੂੰ ਦਿਖਾਉਣਾ ਮੈਂ ਸਾਰਾ। ਆਹ ਟਰੱਕ ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਕੁਛ ਕੁਛ ਟਰੱਕ ਚੱਲ ਰਹੇ ਆ। ਤੇ ਜਿਹੜਾ ਤੁਹਾਨੂੰ ਕਿਹਾ ਸੀ ਕਿ ਅਸੀਂ ਲੱਕੀ ਆ, ਲੱਕੀ ਇਸ ਕਰਕੇ ਆ ਕਿਉਂਕਿ ਅੱਜ ਟ੍ਰੈਫਿਕ ਇਧਰੋਂ ਚੱਲ ਰਹੀ ਹੈ।
ਵੈਸੇ ਤਾਂ ਇਹ ਜਿਹੜਾ ਬੰਦ ਹੋ ਜਾਂਦਾ ਜਿਹੜਾ ਇਹ ਪਾਸ ਹੈ ਵਿੰਟਰ ਦੇ ਵਿੱਚ, ਪਤਾ ਨਹੀਂ ਐਤਕੀ ਕਿਵੇਂ ਖੁੱਲ੍ਹਾ ਰਹਿ ਗਿਆ, ਜਾਂ ਤਾਂ ਬਰਫ਼ ਘੱਟ ਪਈ ਹੈ। ਤੇ ਦੂਜੀ ਗੱਲ ਇਹ ਹੈ, ਜਿੰਨਾ ਟਾਈਮ ਇਹ ਖੁੱਲ੍ਹਾ ਰਹਿੰਦਾ ਗਾ, ਟ੍ਰੈਫਿਕ ਇੱਕ ਦਿਨ ਇੱਧਰੋਂ ਉੱਧਰ ਨੂੰ ਛੱਡੀ ਜਾਂਦੀ ਹੈ। ਮੰਨ ਲਓ ਇੱਕ ਦਿਨ ਲੇਹ ਵਾਲੇ ਪਾਸਿਓਂ ਸ਼੍ਰੀਨਗਰ ਨੂੰ ਤੇ ਇੱਕ ਦਿਨ ਸ਼੍ਰੀਨਗਰ ਵਾਲੇ ਪਾਸਿਓਂ ਇੱਧਰ ਨੂੰ। ਅੱਜ ਸਾਡਾ ਮਤਲਬ ਦਿਨ ਵੀ ਉਹੀ ਸੀਗਾ ਜਿੱਦਣ ਅਸੀਂ ਟ੍ਰੈਫਿਕ ਦੇ ਵਿੱਚ ਇੱਧਰਲੇ ਪਾਸੇ ਉੱਧਰ ਨੂੰ ਜਾ ਰਹੀ ਸੀਗੀ। ਤੇ ਆਹ ਜ਼ੀਰੋ ਪੁਆਇੰਟ ਆ ਗਿਆ ਇਹਦਾ, ਤੇ ਇਸ ਤੋਂ ਅੱਗੇ ਕਸ਼ਮੀਰ ਆ ਜਾਂਦਾ ਸਾਰਾ। ਉਹ ਦੇਖੋ ਲਿਖਿਆ ਨਾ, "Welcome to Kashmir Valley, you are at Zojila altitude." ਜ਼ਿਆਦਾ ਟਾਈਮ ਇੱਥੇ ਰੁਕ ਨਹੀਂ ਸਕਦੇ ਤੇ ਕਿਉਂਕਿ ਔਖਾ ਜੀ। ਲੇਹ 326 ਕਿਲੋਮੀਟਰ ਆ ਗਏ ਅਸੀਂ ਲੇਹ ਤੋਂ। ਠੰਡ ਕਾਫੀ ਜ਼ਿਆਦਾ ਹੋ ਜਾਣੀ ਹੈ ਜੇ ਮਤਲਬ ਸਨਲਾਈਟ ਚਲੀ ਗਈ, ਨਾਲ ਦੀ ਨਾਲ ਬਹੁਤ ਜ਼ਿਆਦਾ ਇੱਥੇ ਠੰਡ ਹੋ ਜਾਣੀ ਹੈਗੀ। ਤੇ ਇੱਥੇ ਤਾਂ ਗਰਮੀਆਂ 'ਚ ਖੜ੍ਹਨਾ ਜ਼ਿਆਦਾ ਟਾਈਮ ਪ੍ਰੈਫਰ ਨਹੀਂ ਕਰਦੇ ਵੀ ਖੜ੍ਹਨਾ ਨਹੀਂ ਚਾਹੀਦਾ। ਵਿੰਟਰ 'ਚ ਤਾਂ ਅਸੀਂ ਨਹੀਂ ਖੜਾਂਗੇ। ਇਹ ਬਈ ਸਾਡੀ ਗੱਡੀ ਡਿੱਗ ਪਈ ਵਾਪਸ ਜਾਂਦੇ ਹੋਏ ਥੋੜ੍ਹੀ ਜਿਹੀ। ਦੇਖੋ ਇੰਨੀ ਬਰਫ਼ 'ਚ ਆ ਗਈ ਇਹ। ਤੇ ਹੁਣ ਕੱਢਦੇ ਆ ਇਹਨੂੰ। ਮਦਦ ਦੇ ਲਈ ਇੱਥੇ ਇਮੀਡੀਏਟਲੀ ਪੁਲਿਸ ਨਾਲ ਹੀ ਰਹਿੰਦੀ ਹੈ, ਲਦਾਖ ਪੁਲਿਸ। ਤੇ ਟੋਚਨ ਟੂਚਨ ਪਾ ਕੇ ਇਹਨੂੰ ਖਿੱਚਿਆ ਜਾਊਗਾ ਹੁਣ, ਖਿੱਚ ਕੇ ਫੇਰ ਬਾਹਰ ਆਊਗੀ। ਇਹੋ ਜਿਹਾ ਐਡਵੈਂਚਰ ਵੀ ਹੋ ਜਾਂਦਾ ਇਹੋ ਜਿਹੇ ਥਾਵੇਂ ਜਿੱਥੇ ਐਕਸਟਰੀਮ ਲੈਵਲ ਤੇ ਵੈਦਰ ਕੰਡੀਸ਼ਨਸ ਨੇਗੀਆਂ। ਤੇ ਤਾਂ ਵਧੀਆ ਹੈ, ਧੰਨ ਹੈ। ਤੇ ਮਤਲਬ ਪੁਲਿਸ ਫਿਰਦੀ ਰਹਿੰਦੀ ਹੈ ਉੱਪਰ ਇੱਥੇ ਗਸ਼ਤ ਕਰਦੀ। ਟੋਚਨ ਪਾਇਆ ਜਾਊਗਾ ਹੁਣ, ਟੋਚਨ ਪਾ ਕੇ ਖਿੱਚੀ ਜਾਊਗੀ। ਥੱਲੇ ਡਿੱਗ ਪਈ।
ਇੰਨੀ ਸੜਕ ਪਈ ਆ ਇੱਧਰ ਕਾਹਦੇ ਵਾਸਤੇ?
ਇਹ ਗੱਡੀ ਮੋੜਦਾ ਸੀਗਾ ਨਾ ਮੈਂ ਇੱਥੋਂ, ਯੂ ਟਰਨ ਮਾਰਦਾ ਸੀਗਾ ਤੇ ਥੱਲੇ ਡਿੱਗ ਪਈ ਆ ਕੇ। ਇੰਨਾ ਸ਼ੁਕਰ ਥੋੜ੍ਹਾ ਹੋਰ ਨਾ ਧਸੀ ਕਿਤੇ ਥੋੜ੍ਹੀ ਜਿਹੀ। ਆਹ ਦੇਖੋ ਇਹਦਾ ਕੀ ਹਾਲ ਹੋਇਆ ਇੱਥੋਂ, ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਸੀ। ਬਰਫ਼ ਦੇਖੋ ਕਿਵੇਂ ਕਿਵੇਂ ਜੰਮੀ ਆ। पीछे को खींच के आ जाएगी थोड़ी सी बाहर? आ जाएगा।
ਪਿੱਛੇ ਨੂੰ ਹੀ ਨਿਕਲੂ, ਪਿੱਛੇ ਨਹੀਂ ਨਿਕਲੂ। ਕੁਛ ਟੋਚਨ ਪਾਏ ਨੇ ਅਸੀਂ ਨੇ।
ਪਰਲੇ ਪਾਸੇ ਨਾ ਵੇਟ ਦਿੱਤਾ ਜ਼ਿਆਦੇ ਤੇ ਆ ਨਾਲ ਪੁਲਿਸ ਵਾਲੇ ਬਾਈ ਵੀ ਚੜ੍ਹੇ ਆ ਤੇ ਪਾਲੀ ਬਾਈ ਵੀ ਬਹਿ ਗਿਆ, ਤੇ ਵੀ ਜਿਹੜੀ ਇੱਧਰਲੇ ਪਾਸੇ ਨੂੰ ਜ਼ਿਆਦਾ ਵਜ਼ਨ ਰਹੇ, ਪਰਾਂ ਨਾ ਜਾਵੇ ਗੱਡੀ। ਦੇਖਦੇ ਹਾਂ ਹੁਣ ਕਿਵੇਂ ਨਿਕਲਦੀ ਹੈ। ਵੈਸੇ ਤਾਂ ਟੈਕਨੀਕ ਹੁੰਦੀ ਹੈ, ਇਹਨਾਂ ਨੂੰ ਪਤਾ ਹੀ ਹੁੰਦਾ, ਰੋਜ਼ ਹੀ ਨਿਕਲਦੀਆਂ ਕਰਦੀਆਂ ਨੇ। ਆ ਗਈ, ਆ ਗਈ, ਨਿਕਲ ਜੇ, ਸ਼ੁਕਰ ਆ। ਇੰਨੀ ਧੱਸ ਗਈ ਸੀ ਓਏ। <laughs> ਡਨ ਹੋ ਗਿਆ, ਡਨ, परफेक्ट हो गया सब कुछ जी। शुक्रिया, thank you, bye bye, thank you very much. ਹਾਂ ਹਾਂ ਹਾਂ।
ਨਿਕਲ ਗਈ।
ਨਿਕਲ ਗਈ। Thank you ਜੀ, ਸ਼ੁਕਰੀਆ ਆਪਕਾ। ਇਹ ਕਹਿੰਦੇ ਵੀ ਛੇਤੀ ਇੱਥੋਂ ਨਿਕਲ ਜਾਓ, ਤੇ ਹੱਥ ਵੀ ਨਾ, ਮੈਂ ਗਲਵਜ਼ ਉਤਾਰੇ ਸੀ, ਹੁਣ ਹੱਥ ਸੁੰਨ ਹੋ ਗਿਆ, ਐਂ ਲੱਗਦਾ ਵੀ ਨਾਲ ਹੀ ਹੈ ਨਹੀਂ। ਤੇ ਇਸੇ ਕਰਕੇ ਇਹ ਦੁਨੀਆ ਦੀ ਸੈਕੰਡ ਕੋਲਡੈਸਟ ਪਲੇਸ ਹੈ, ਇੰਡੀਆ ਦੀ ਸਭ ਤੋਂ ਠੰਡੀ ਥਾਂ ਇਸੇ ਕਰਕੇ ਕਹਿੰਦੇ ਆ ਇਹਨੂੰ। ਤੇ 25 25 ਫੁੱਟ ਬਰਫ਼ ਪੈਂਦੀ ਹੈ ਤੇ 25 25 ਫੁੱਟ, ਯਕੀਨ ਨਹੀਂ ਕਰਦਾ ਕੋਈ ਸੁਣ ਕੇ। ਤੇ ਬੋਲਿਆ ਵੀ ਨਹੀਂ ਜਾ ਰਿਹਾ, ਇੰਨੀ ਜ਼ਿਆਦਾ, ਮਤਲਬ ਪਤਾ ਨਹੀਂ ਆਕਸੀਜਨ ਦਾ ਲੈਵਲ ਘਟ ਗਿਆ, ਪਤਾ ਨਹੀਂ ਠੰਡ ਕਰਕੇ। ਤੇ ਹੁਣ ਗੱਡੀ ਸਾਡੀ ਨਿਕਲ ਗਈ ਤੇ ਯਕਦਮ ਇੱਥੋਂ ਨਿਕਲਦੇ ਹਾਂ ਤੇ ਦਰਾਸ 'ਚ ਜਾ ਕੇ ਅਸੀਂ ਰੁਕਾਂਗੇ। 1 ਘੰਟਾ ਲੱਗਣਾ ਇੱਥੋਂ ਸਾਨੂੰ ਦਰਾਸ ਪਹੁੰਚਣ ਦਾ। ਇਹ ਜਿਹੜੇ ਤੁਸੀਂ ਇੰਨੇ ਉੱਚੇ ਉੱਚੇ ਪਹਾੜ ਦੇਖ ਰਹੇ ਹੋ ਨਾ, ਇਹਦੇ ਕਰਕੇ ਮਤਲਬ ਐਲਟੀਟਿਊਡ ਇੰਨਾ ਜ਼ਿਆਦਾ, 18, 20-20 ਹਜ਼ਾਰ ਫੁੱਟ ਉੱਚੀਆਂ ਚੋਟੀਆਂ ਨੇ, ਜਿਹਦੇ ਕਾਰਨ ਸਾਰੀ ਇਹ ਵੈਲੀ ਦਰਾਸ ਦੀ ਮਤਲਬ ਠੰਡ ਨਾਲ ਭਰੀ ਰਹਿੰਦੀ ਹੈਗੀ। ਗੱਡੀ 'ਚ ਬਹਿ ਕੇ ਥੋੜ੍ਹਾ ਜਿਹਾ ਸਾਹ ਆਉਂਦਾ ਹੈ। चलो भाई, निकले। बहुत एडवेंचर हो गया। अभी गर्मी में ले चलो यार, जल्दी। गर्मी चाहिए, गर्मी। ਦੇਖ ਲਓ ਯਾਰ, ਆਪਣੀ ਫੌਜ ਧੰਨ ਹੈ, ਇੱਥੇ ਤੱਕ ਆ ਫੌਜ ਬੈਠੀ ਹੈ ਸਾਰੀ। ਕਿੰਨਾ ਟੈਂਪਰੇਚਰ ਹੋਊ ਇੱਥੇ ਮਾਈਨਸ 'ਚ। ਆ ਬਰਫ਼ ਹਟਾਉਣ ਵਾਲੀਆਂ ਮਸ਼ੀਨਾਂ ਇੱਥੇ ਸੜਕਾਂ ਤੇ ਲੱਗੀਆਂ ਹੋਈਆਂ। ਇਹ ਗੱਡੀ ਯਾਰ ਸਾਡੀ ਫੇਰ ਰੁਕ ਗਈ ਤੇ ਬਰਫ਼ 'ਚ ਬਾਈ ਨੂੰ ਅਸੀਂ ਵੈਸੇ ਤੰਗ ਹੀ ਕਰ ਰਹੇ ਹਾਂ। ਨੰਬਰ ਪਲੇਟਾਂ ਟੁੱਟ ਜਾਂਦੀਆਂ ਬਰਫ਼ ਬਰਫ਼ ਵੱਜ ਕੇ, ਤੇ ਲੌਕ ਲੂਕ ਟੁੱਟ ਗਏ, ਸੈੱਟ ਕਰਨ ਲਈ ਰੁਕੇ ਇੱਥੇ ਜਾਂਦੇ ਜਾਂਦੇ ਰਸਤੇ 'ਚ। ਤੇ ਇੱਥੇ ਵੈਸੇ ਇਹ ਆ ਵੀ ਥਾਂ ਥਾਂ ਆਰਮੀ ਬੈਠੀ ਹੈ, ਹੈਲਪ ਹੋ ਜਾਂਦੀ ਹੈ ਯਾਰ। ਜੇ ਜਿਵੇਂ ਪਹਿਲਾਂ ਪੁਲਿਸ ਆਈ ਸੀ ਨਾ, ਥਾਂ ਥਾਂ ਆਰਮੀ ਦੇ ਬਣੇ ਹੋਏ ਆ ਕੈਂਪ, ਤੇ ਜੇ ਕਦੇ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਨਾਲ ਖੜ੍ਹਦੇ ਹੈਗੇ। ਬਾਈ ਗੱਡੀ ਸੈੱਟ ਕਰਦਾ ਤੇ ਮੈਂ ਤੁਹਾਨੂੰ ਥੋੜ੍ਹੀ ਜਿਹੀ ਇੱਕ ਯਾਦਗਾਰ ਦਿਖਾ ਦੇਣਾ। ਇੱਥੇ ਨੇੜੇ ਯਾਦਗਾਰ ਬਣੀ ਹੋਈ ਹੈ ਤੇ ਗੇੜੇ ਫੇੜੇ ਦੇ ਲੈਂਦੇ ਹਾਂ। ਤੇ ਵੈਸੇ ਮੁਸ਼ਕਲ ਲੱਗਦਾ, ਐਂ ਲੱਗਦਾ ਵੀ ਗੱਡੀ 'ਚ ਨਾ ਹੀਟ ਚੱਲਦੀ ਹੁੰਦੀ ਆ, ਵੀ ਹੀਟ 'ਚ ਹੀ ਬੈਠੇ ਰਹੀਏ, ਵੀ ਬਾਹਰ ਨਾ ਨਿਕਲੀਏ। ਤੇ ਪਰ ਐਂ ਆ ਵੀ 5-7 ਮਿੰਟਾਂ ਨੂੰ ਲੱਗਣੇ, ਓਨੇ ਟਾਈਮ 'ਚ ਗੇੜਾ ਦੇ ਕੇ ਕੁਛ ਦੇਖ ਲੈਂਦੇ ਆਪਾਂ। ਜਿਵੇਂ ਕਾਰਗਿਲ ਦਾ ਆਪਾਂ ਮੈਮੋਰੀਅਲ ਦੇਖਿਆ ਸੀਗਾ, ਉਸੇ ਤਰੀਕੇ ਦਾ ਇੱਥੇ ਹੈ। ਤੇ ਇਹ ਜ਼ੋਜੀਲਾ ਦਾ ਹੈਗਾ ਤੇ ਉੱਪਰ ਹੋ ਉੱਥੇ ਤੱਕ ਦੂਰ ਤੱਕ ਬਣਿਆ ਹੋਇਆ। ਬਰਫ਼ ਕਰਕੇ ਵੈਸੇ ਜਾਣਾ ਥੋੜ੍ਹਾ ਮੁਸ਼ਕਲ ਹੈ ਤੇ ਉੱਪਰ ਤਾਂ ਨਹੀਂ ਜਾ ਸਕਦੇ, ਤੇ ਇੱਥੋਂ ਹੀ ਤੁਹਾਨੂੰ ਦਿਖਾ ਦਿੰਦੇ ਹਾਂ ਸਾਰੀਆਂ। ਤੇ ਸਾਰਾ ਖੜਾਇਆ ਇਹਨਾਂ ਨੇ ਰੱਖਿਆ ਹੋਇਆ ਹੈਗਾ। ਵੈਸੇ ਲੋਕ ਜਾਂਦੇ ਹੋਣਗੇ, ਉਹ ਦੂਰ ਤੱਕ, ਕਾਫੀ ਦੂਰ ਤੱਕ ਬਣਿਆ ਹੋਇਆ। ਤੇ ਇਹ ਹੈ ਜੀ, ਹਾਂ, ਲੈਸਟ ਵੀ ਫੋਰਗੇਟ।
ਆਹ ਦੇਖੋ, ਓਰੀਜਨਲ ਰੱਖੀਆਂ ਹੋਈਆਂ ਇਹਨਾਂ ਨੇ ਪੁਰਾਣੇ ਟਾਈਮ ਦੀਆਂ ਜਿੰਨੀਆਂ ਆਹ ਤੋਪਾਂ ਤੂਪਾਂ। ਐਂ ਵੀ ਡਰ ਲੱਗਦਾ ਕਿਤੇ ਵੀ ਗੱਡੀ ਨਾ ਫਸ ਜੇ, ਸਕਿੱਟ ਨਾ ਕਰ ਜੇ। ਪੂਰੇ ਰੋਡ ਤੇ ਨਾ ਤੁਹਾਨੂੰ ਸੜਕ ਤਾਂ ਦਿਖਦੀ ਨਹੀਂ, ਸਾਰੀ ਬਰਫ਼ ਦੀ ਚਾਦਰ ਜੰਮੀ ਹੋਈ ਆ। ਇਹ ਜਗ੍ਹਾ ਤੇ ਨਾ ਜਾਂਦੇ ਹੋਏ ਵੀ ਸਾਡੀ ਐਂਟਰੀ ਹੋਈ ਸੀ ਤੇ ਕਹਿੰਦੇ ਜੇ ਤੁਸੀਂ ਸੁੱਖੀ ਸ਼ਾਂਤੀ ਵਾਪਸ ਮੁੜੇ ਆਉਂਦੇ ਹੋ, ਫਿਰ ਵਾਪਸ ਉਤਰਦੇ ਹੋਏ ਵੀ ਐਂਟਰੀ ਕਰਾਉਣੀ ਪੈਂਦੀ ਹੈ। ਇਹ ਪੁਲਿਸ ਦੀ ਚੈੱਕ ਪੋਸਟ ਹੈ ਜਿਹੜੀ ਸਾਨੂੰ ਕੱਢਣ ਆਈ ਸੀ ਇੱਥੋਂ। ਫਿਰ ਤਾਂ ਹੀ ਕਰਕੇ ਇੱਥੇ ਸਾਰਾ ਰਿਕਾਰਡ ਹੁੰਦਾ ਵੀ ਕਿਹੜਾ ਬੰਦਾ ਆਇਆ, ਕਿਹੜਾ ਵਾਪਸ ਜਾ ਰਿਹਾ ਹੈਗਾ।
ਬੰਦ ਕਰੀਂ ਬਾਈ।
ਹੁਣ ਅਸੀਂ ਵਾਪਸ ਪਹੁੰਚ ਗਏ ਹਾਂ ਦਰਾਸ ਘੁੰਮਣ ਫਿਰਨ ਤੋਂ ਬਾਅਦ, ਤੇ ਟਾਈਮ ਨਾਲ ਹੀ ਅੱਜ ਦਾ ਟਿਕਾਣਾ ਕਰ ਲਈਏ ਕਿਉਂਕਿ ਸ਼ਾਮ ਦੇ 4:30 ਹੋ ਗਏ ਤੇ ਜਿਉਂ ਹੀ ਇੱਥੇ ਸੂਰਜ ਥੱਲੇ ਗਿਆ ਫਿਰ ਕੰਮ ਤਮਾਮ ਖਤਮ ਹੋ ਜਾਣਾ ਹੈ। ਤੇ ਜਾਂ ਤਾਂ ਅਸੀਂ ਕੋਈ ਗੈਸਟ ਹਾਊਸ ਦੇਖਦੇ ਹਾਂ, ਹੋਟਲ ਦੇਖਦੇ ਹਾਂ, ਲੱਭਣਾ ਪੈਣਾ ਹਜੇ, ਕਿਉਂਕਿ ਕੱਲ੍ਹ ਤਾਂ ਅਸੀਂ ਕਾਰਗਿਲ ਰੁਕੇ ਸੀ।
ਮੈਂ ਤਾਂ ਐਂ ਕਹਿਣਾ ਵੀਰੇ ਤੈਨੂੰ, ਆਪਾਂ ਕਾਰਗਿਲ ਚੱਲਦੇ
ਹਾਂ, ਵੀ ਕਾਰਗਿਲ, ਬਾਈ ਕਹਿੰਦੇ ਰਾਤ ਨੂੰ ਕਾਰਗਿਲ ਹੀ ਚੱਲੀਏ, ਕਿਉਂਕਿ ਇੱਥੇ ਦਾ ਟੈਂਪਰੇਚਰ ਤਾਂ ਤੇ ਕਾਰਗਿਲ ਦੇ ਟੈਂਪਰੇਚਰ ਦਾ ਬਹੁਤ ਜ਼ਿਆਦਾ ਫਰਕ ਹੈ ਆਪਸ 'ਚ। ਮੈਨੂੰ ਲੱਗਦਾ ਘੱਟੋ ਘੱਟ 10-12।
ਕਹਿੰਦੇ -30 ਤੇ ਇੱਥੇ ਟੈਂਪਰੇਚਰ ਜਾਂਦਾ ਹੀ ਜਾਂਦਾ।
ਵੀ ਤੁਸੀਂ
ਆਪਣੀ ਗੱਡੀ ਸਟਾਰਟ ਨਹੀਂ ਹੋਣੀ ਸਵੇਰੇ ਜੇ -30 ਚ ਹੋਈ।
ਸਾਨੂੰ ਜਿਹੜੇ ਲੋਕਲ ਲੋਕ ਹੈ ਨਾ, ਉਹਨਾਂ ਨੇ ਸੁਜੈਸਟ ਕੀਤਾ ਕਿ ਤੁਸੀਂ ਕਾਰਗਿਲ ਰੁਕਿਓ, ਤੁਸੀਂ ਦਰਾਸ ਨਾ ਰੁਕਿਓ ਅੱਜ, ਕਿਉਂਕਿ ਤੁਹਾਨੂੰ ਬਹੁਤ ਮੁਸ਼ਕਲ ਹੋ ਜਾਣਾ ਹੈਗਾ। ਤੇ ਸਾਨੂੰ ਪਹੁੰਚਦਿਆਂ ਨੂੰ ਹੁਣ ਸ਼ਾਮ ਹੋ ਜਾਣੀ ਹੈ, ਕੁਛ ਖਾ ਪੀ ਕੇ ਅਸੀਂ ਇੱਥੋਂ ਨਿਕਲਣ ਲੱਗੇ ਹਾਂ। ਤੇ ਅੱਜ ਦੇ ਦਰਾਸ ਦੇ ਵਲੌਗ ਦੀ ਸਮਾਪਤੀ ਹੈ। ਇਹ ਸੀ ਇੰਡੀਆ ਦੀ ਜਿਹੜੀ ਕੋਲਡੈਸਟ ਪਲੇਸ। ਤੇ ਕੱਲ੍ਹ ਤੋਂ ਹੁਣ ਜਿਹੜੇ ਇੱਥੋਂ ਦਾ ਆਲਾ ਦੁਆਲਾ ਹੈ, ਇਹਨਾਂ ਲੋਕਾਂ ਦੀ ਲਾਈਫ ਕਿਵੇਂ ਹੈ, ਇੱਥੋਂ ਦੇ ਪਿੰਡ ਕਿਵੇਂ ਹੈ, ਕਿਵੇਂ ਲੋਕ ਇੰਨੀ ਠੰਡ 'ਚ ਰਹਿੰਦੇ ਆ, ਸਾਰੀਆਂ ਚੀਜ਼ਾਂ ਸੀਕੁਐਂਸ ਵਾਈਜ਼ ਤੁਹਾਡੇ ਕੋਲ ਪਹੁੰਚਣਗੀਆਂ। ਜੁੜੇ ਰਹੋ ਆਪਣੇ ਸਫ਼ਰ ਨਾਲ। ਮਿਲਦੇ ਹਾਂ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।